ਸਾਰੀਆਂ ਪਾਰਟੀਆਂ ਕਹਿੰਦੀਆਂ ਵਾ ਵੀ ਤੇਰਾਂ ਜ਼ੀਰੋ ਆ, ਵੀ ਸਾਰੀਆਂ ਬੀਜੇਪੀ ਕਹਿੰਦੀ ਆ ਵੀ ਤੇਰਾਂ ਦੀਆਂ ਤੇਰਾਂ ਸੀਟਾਂ ਅਸੀਂ ਲੈਣੀਆਂ, ਕਾਂਗਰਸ ਕਹਿੰਦੀ ਆ ਤੇਰਾਂ ਸੀਟਾਂ ਅਸੀਂ ਲੈਣੀਆਂ ਪੰਜਾਬ ਦੀਆਂ।
ਤੇਰਾਂ ਜ਼ੀਰੋ ਅਸੀਂ ਲੈ ਰਹੀਆਂ। ਹੂੰ
ਇਸੇ ਤਰ੍ਹਾਂ ਹੀ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਆ ਵੀ ਸਾਡੀਆਂ ਵੀ ਤੇਰਾਂ ਦੀਆਂ ਤੇਰਾਂ ਪੱਕੀਆਂ ਵਾ।
ਹੂੰ
ਇਹ ਤਾਂ ਹੁਣ ਰਿਜ਼ਲਟ ਆਉਣ ਤੇ ਪਤਾ ਲੱਗੂਗਾ ਵੀ ਕੀ ਕਿਹਦੇ ਕੋਲ ਕਿੰਨਾ ਕਿੰਨੀ ਪਾਵਰ ਹੈ, ਕਿਹਦੇ ਕੋਲ ਕਿੰਨੀ ਪਾਵਰ ਹੈ।
ਨਸ਼ੇ ਦਾ ਮੁੱਦਾ ਬੜਾ ਬਾਬਾ ਜੀ, ਕੀ ਲੱਗਦਾ ਵੀ ਬਦਲਾਅ ਵਾਲੇ ਕਹਿੰਦੇ ਵੀ ਅਸੀਂ ਆਮ ਆਦਮੀ ਪਾਰਟੀ ਆਊਗੀ ਤੇ ਥੋੜਾ ਜਿਹਾ ਫਰਕ ਪਊਗਾ, ਅਸੀਂ ਚੱਕ ਦਿਆਂਗੇ ਸਾਰੇ, ਲੱਕ ਤੋੜ ਦਿਆਂਗੇ, ਕੋਈ ਫਰਕ ਪਿਆ ਜਾਪਦਾ?
ਕਿਸੇ ਤੋਂ ਵੀ ਨਹੀਂ ਟੁੱਟਾ ਜੀ, ਵੱਧਦਾ ਹੀ ਜਾਂਦਾ ਦਿਨੋਂ ਦਿਨ।
ਹੂੰ ਵਾਧਾ ਜਾ ਰਿਹਾ, ਕਿਸੇ ਤੋਂ ਨਹੀਂ ਟੁੱਟਾ।
ਹਾਂਜੀ ਹਾਂ, ਕਿਸੇ ਤੋਂ ਵੀ ਨਹੀਂ ਟੁੱਟਾ। ਮਤਲਬ ਹਰ ਕੋਈ ਸਰਕਾਰ ਜਿਹੜੀ ਆਉਂਦੀ ਆ ਵੀ ਅਸੀਂ ਠੱਲ ਪਾਵਾਂਗੇ, ਨਹੀਂ ਪਰ ਦਿਨੋਂ ਦਿਨ ਵੱਧਦਾ ਹੀ ਆ, ਘਟਦਾ ਨਹੀਂ ਗਾ।
ਹੂੰ ਹੂੰ
ਜਿਹਦਾ ਮਤਲਬ ਪੁੱਤ ਮਰ ਜਾਂਦਾ ਉਹਨੂੰ ਪਤਾ ਹੁੰਦਾ ਜੀ।
ਉਹਨੂੰ ਪਤਾ ਹੁੰਦਾ ਬਿਲਕੁਲ ਵੀ।
ਲੋਕ ਆਂਦੇ ਸਰਕਾਰਾਂ ਹੀ ਸਾਨੂੰ ਸਭ ਕੁਝ ਦੇਈ ਜਾਣ, ਸਰਕਾਰਾਂ ਵੀ ਇੰਨਾ ਕੁਝ।
ਹੂੰ
ਹੁਣ ਰੋਡਵੇਜ ਪੰਜਾਬ 'ਚ ਜਨਾਨੀਆਂ ਫ੍ਰੀ ਸਫ਼ਰ ਕਰਨ ਡਈਆਂ ਵਾ।
ਹੂੰ
ਤਿੰਨ ਸੌ ਯੂਨਿਟ ਮਹੀਨੇ ਦਾ ਭਗਵੰਤ ਮਾਨ ਨੇ ਬਿੱਲ ਮਾਫ ਕੀਤਾ ਵਾ, ਤੇ ਜਿਹੜਾ ਜਿਹੜਾ ਸੰਕੋਚ ਨਾਲ ਬਾਲਦਾ ਹੈ ਨਾ, ਛੇ ਸੌ ਯੂਨਿਟ ਦੋ ਮਹੀਨਿਆਂ ਦੀ ਮਾਫ ਆ, ਜਿਹੜਾ ਸੰਕੋਚ ਨਾਲ ਕੰਟਰੋਲ ਨਾਲ ਬੱਤੀ ਬਾਲਦਾ ਉਹਨੂੰ ਬਿੱਲ ਵੀ ਨਹੀਂ ਆਉਣ ਡਿਆ, ਤੇ ਜਨਾਨੀਆਂ ਸਫ਼ਰ ਵੀ ਮੁਫਤ ਕਰਨ ਡਈਆਂ।
ਵਾਹ। ਹੂੰ ਹੂੰ
ਤੇ ਹੁਣ ਸਰਕਾਰ ਫਿਰ ਸਾਨੂੰ ਦਾਲ ਵੀ ਦੇ ਦੇ, ਪ੍ਰਸ਼ਾਦੇ ਵੀ ਦੇ ਦੇ, ਅਸੀਂ ਤਾਂ ਕੁਝ ਵੀ ਨਾ ਕਰੀਏ, ਅਸੀਂ ਤਾਂ ਵੀ ਕੁਝ ਵੀ ਨਾ ਕਰੀਏ, ਤੇ ਕੁਝ ਨਾ ਕੋਈ ਸਰਕਾਰ ਫਿਰ ਇੰਨਾ ਖਰਚਾ ਕਿੱਥੋਂ ਪੂਰਾ ਕਰੇ?
ਬਿਲਕੁਲ। ਹੂੰ ਪੁਰਾਣੇ ਜਿਸ ਤਰ੍ਹਾਂ ਹੁਣ ਸਰਵਣ ਸਿੰਘ ਧੁੰਨ ਹੈ ਤੁਹਾਡੇ ਇਲਾਕੇ ਦੇ ਵਿੱਚ, ਉਹ ਕਹਿੰਦੇ ਵੀ ਅਸੀਂ ਸੱਥਾਂ ਜਾ ਕੇ ਲੋਕਾਂ ਦੇ ਕੰਮ ਕਰਾਉਣੇ। ਆਮ ਆਦਮੀ ਪਾਰਟੀ ਦੇ ਕੰਮ ਕਾਰ ਨੂੰ ਕਿਵੇਂ ਦੇਖਦੇ ਹੋ
ਉਹ ਤੁਸੀਂ ਦੱਸ ਹੀ ਗਏ ਵੀ ਉਦੋਂ ਹੀ ਆਉਂਦੇ ਜਦੋਂ ਇਲੈਕਸ਼ਨ ਹੁੰਦਾ।
ਜਦੋਂ ਇਲੈਕਸ਼ਨ ਹੁੰਦਾ?
ਹਾਂ, ਤੇ ਬਾਅਦ ਜਦੋਂ ਤੁਹਾਨੂੰ ਦੱਸ ਹੀ ਗਏ, ਜੋ ਉਹਨਾਂ ਦੱਸਿਆ ਗੱਲ ਉਹੀ ਹੈ।
ਹੂੰ ਕਹਿੰਦੇ ਰੇਤ ਕਹਿੰਦੇ ਅਸੀਂ ਪੰਜ ਸੌ ਰੁਪਏ ਕਰ ਦਿੱਤੀ ਜੀ, ਪਰ ਰੇਤ ਦਾ ਰੇਟ ਅੱਜ ਵੀ ਉੱਥੇ ਹੀ ਹੈ।
ਰੇਟ ਦਾ ਰੇਟ ਇਹ ਇਹ ਮਾਈਨਿੰਗ ਨਹੀਂ ਕਿ ਰੁਕੀ ਜੀ, ਇਹ ਓਨੀ ਦੀ ਓਨੀ ਆ ਰੇਟ, ਰੇਤ ਰੇਟ ਓਨੇ ਦਾ ਓਨਾ ਹੀ ਆ, ਓਨੀ ਓਨੀ ਮਤਲਬ ਸੈਂਕੜਾ ਜਿਹੜਾ ਵਾ ਉਹ ਛੇ ਹਜ਼ਾਰ, ਬਾਹਠ ਸੌ, ਇਕਾਹਠ ਸੌ, ਬਾਹਠ ਸੌ ਸੈਂਕੜਾ ਰੇਤ ਮਿਲਦੀ ਆ।
ਹੂੰ ਹੂੰ
ਅੱਗੇ ਵੀ ਇੰਨੀ ਮਿਲਦੀ, ਹੁਣ ਵੀ ਇੰਨੀ ਮਿਲਦੀ ਆ।
ਹੂੰ
ਇਹਦੇ ਬਾਰੇ ਕੋਈ ਕਿਸੇ ਤੋਂ ਕੰਟਰੋਲ ਨਹੀਂ ਹੋਇਆ, ਕੋਈ ਕੰਟਰੋਲ ਨਾ ਕਾਂਗਰਸ ਵਾਲਿਆਂ ਤੋਂ ਹੋਇਆ, ਨਾ ਹੁਣ ਇਹਨਾਂ ਤੋਂ ਹੋਇਆ ਵਾ।
ਕੋਈ ਕੰਟਰੋਲ ਨਹੀਂ ਹੋਇਆ। ਹੂੰ
ਅੱਜ ਕੱਲ੍ਹ ਦੇ ਮੰਤਰੀ ਪੰਦਰਾਂ ਪੰਦਰਾਂ ਸੌ, ਹਜ਼ਾਰ ਹਜ਼ਾਰ, ਪੰਜ ਪੰਜ ਸੌ ਸਿਕਿਉਰਟੀ ਗਾਰਡ ਰੱਖੀ ਫਿਰਦੇ ਆ।
ਰੱਖੀ ਫਿਰਦੇ ਬਿਲਕੁਲ।
ਕੀ ਡਰ ਆ ਇਹਨਾਂ ਨੂੰ?
ਹੂੰ
ਦੱਸੋ ਇਹਨਾਂ ਨੂੰ ਕੀ ਡਰ ਆ?
ਹੂੰ
ਜਿਹੜਾ ਬੰਦਾ ਚੰਗਾ
ਤੇ
ਇੱਕ ਮਿੰਟ, ਇੱਕ ਮਿੰਟ, ਗੱਲ ਪੂਰੀ ਹੋ ਲੈਣ ਦਿਓ, ਫਿਰ ਤੁਹਾਡੇ ਕੋਲ ਆਉਣਾ।
ਕੰਮ ਕਰਦਾ ਉਹਨੂੰ ਡਰ ਹੀ ਕੋਈ ਨਹੀਂ।
ਮਤਲਬ ਜੇ ਡਰ ਆ ਤੇ ਹੁਣ ਵੋਟਾਂ ਮੰਗਣ ਕੀ ਲੈਣ ਆਉਂਦੇ ਜੇ?
ਹਾਂ ਹਾਂ ਬਿਲਕੁਲ।
ਜੇ ਡਰ ਆ ਤੇ ਵੋਟਾਂ ਲੈਣ ਕੀ ਕਰਨ ਨੂੰ ਆਉਂਦੇ ਜੇ?
ਹਾਂ ਹੂੰ ਹੂੰ ਹਾਂ, ਜਿਹਦੀ ਮਰਜ਼ੀ ਉਹ ਪਾ ਦੂਗਾ।
ਆਪਦਾ ਉੱਥੇ ਬੈਠੇ ਰਹੋ, ਸਿਕਿਉਰਟੀ ਉੱਥੇ ਰੱਖੋ, ਜਿਹਦੀ ਮਰਜ਼ੀ ਉਹ ਪਾ ਦੂਗਾ।
ਹਾਂ ਬਿਲਕੁਲ
ਹੁਣ ਤੇ ਇੱਕ ਘਰ ਦੇ ਵਿੱਚ ਇਤਫਾਕ ਨਹੀਂ ਆਇਆਗਾ ਜੀ।
ਬਿਲਕੁਲ।
ਲੜਕਾ ਜਿਹੜਾ ਵਾ ਉਹ ਆਮ ਆਦਮੀ ਪਾਰਟੀ ਨੇ ਤੁਰਿਆ ਫਿਰਦਾ ਵਾ, ਪਿਓ ਜਿਹੜਾ ਉਹਨੇ ਅੰਮ੍ਰਿਤ ਛਕਿਆ, ਉਹ ਆਂਹਦਾ ਮੈਂ ਅਕਾਲੀਆਂ ਨੂੰ ਪਾਉਣੀ ਆ, ਤੇ ਜਨਾਨੀਆਂ ਦੀਆਂ ਅਸੀਂ ਤੇ ਸਾਡਾ ਕਿਰਾਇਆ ਮਾਫ, ਅਸੀਂ ਆਮ ਆਦਮੀ ਪਾਰਟੀ ਨੂੰ ਪਾਉਣੀ ਆ।
ਹੂੰ ਜੀ,
ਇਹ ਜਿੰਨੇ ਜੀਤ ਓਨੀਆਂ ਹੀ ਮਤਲਬ ਪਾਰਟੀਆਂ ਵਾ, ਓਨੀਆਂ ਹੀ ਪਾਰਟੀਆਂ ਵਾ, ਕੋਈ ਕਿਸੇ ਦੇ ਦੂਜਾ ਮੇਰਾ ਕੰਟਰੋਲ ਕਿਸੇ ਦੀ ਗੱਲ ਨਹੀਂ, ਵੱਡੇ ਦੀ ਨਹੀਂ ਮੰਨਦੇ ਇਹਦੇ ਨੰਬਰਦਾਰ ਤੇ ਦੂਰ ਦੀ ਗੱਲ ਰਹੀ, ਨੰਬਰਦਾਰ ਸਰਪੰਚ ਤਾਂ ਦੂਰ ਦੀ ਗੱਲ ਰਹੀ।
ਉਹਨੂੰ ਇਹ ਵੋਟਾਂ। ਅੱਛਾ ਬਾਪੂ ਜੀ, ਕੋਈ ਅੰਮ੍ਰਿਤਪਾਲ ਦਾ ਇਫੈਕਟ ਹੈਗਾ ਕਿਤੇ ਪਿੰਡ ਦੇ ਵਿੱਚ?
ਸਾਡੇ ਪਿੰਡ 'ਚ ਤੇ ਹੈ ਨਹੀਂ, ਦੋ ਚਾਰ ਬੰਦੇ ਹੋਣਗੇ, ਪੰਜ ਦਸ ਹੋਣਗੇ, ਸਾਡੇ ਪਿੰਡ 'ਚ ਤੇ ਹੈ ਨਹੀਂ।
ਅੱਛਾ ਨਹੀਂ ਹੈ। ਅੱਛਾ ਅੱਛਾ ਅੱਛਾ।
ਹੋਰ ਆਸੇ ਪਾਸੇ ਕਹਿ ਨਹੀਂ ਸਕਦੇ, ਉਹ ਗੱਲ ਨਹੀਂ ਕਹਿਣੀ ਚਾਹੀਦੀ।
ਨਹੀਂ ਨਹੀਂ ਕਰੋ ਜਿਹੜੀ ਗੱਲ ਕਰਨ ਵਾਲੀ ਹੈ।
ਪਰ ਮਤਲਬ ਹਿੰਦੂ ਲੋਕ ਸਹਿਮੇ ਹੋਏ ਆ।
ਹੂੰ ਹੂੰ ਅੰਮ੍ਰਿਤਪਾਲ ਦਾ ਕਰਕੇ ਹਿੰਦੂ ਲੋਕ ਸਹਿਮੇ ਹੋਏ ਆ।
ਹਾਂਜੀ ਹਾਂਜੀ, ਸਹਿਮੇ ਹੋਏ ਆ।
ਅੰਮ੍ਰਿਤਪਾਲ ਦੀ ਅਜੇ ਮਤਲਬ ਲੋਕਾਂ ਵਿੱਚ ਵਿਚਰਨ ਤੋਂ ਬਿਨਾਂ ਲੋਕਾਂ ਦੇ ਨਾਲ ਉਹ ਮਤਲਬ ਬਣਦਾ ਨਹੀਂ ਨਾ, ਆਣ ਜਾਣ ਲੋਕਾਂ ਨਾਲ ਵਿਹਾਰ ਨਹੀਂ ਬਣਦਾ।
ਜੀ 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 ਨਾਲੇ ਵੈਸੇ ਵੀ ਅੰਦਰੋਂ ਜੇਲ੍ਹ ਚੋਂ ਕਿੰਨਾ ਕੁ ਵਿਚਰੂਗਾ।
ਤੇ ਅੱਜ ਆਹੋ ਜੇਲ੍ਹ ਚ ਨਾਲੇ ਉਹ ਬੰਦ ਆ ਅਜੇ, ਤੇ ਲੋਕਾਂ ਵਿੱਚ ਵਿਚਰਿਆ ਹੀ ਮਤਲਬ ਵੋਟ ਬਣਦੀ ਹੈ ਨਾ, ਕੋਈ ਪਿੰਡਾਂ ਵਿੱਚ ਆਉਣ ਲੀਡਰ ਤੇ ਇਹ ਆ ਆ ਆਹੋ ਸਾਡੇ ਹਲਕੇ ਵਿੱਚ ਇਹ ਆ ਵੀ ਫਸਵਾਂ ਮੁਕਾਬਲਾ ਹੀ ਆ, ਪੰਜਾਬ ਬਚਾਓ ਪੰਜਾਬ ਬਚਾਓ।
ਹੂੰ ਵੋਟ ਬਣ ਇਹ ਵੀ ਇਫੈਕਟ ਰਹਿ ਸਕਦਾ ਵੀ ਅੰਦਰੋਂ ਬੰਦਾ ਜਿਹੜਾ ਲੜ ਰਿਹਾ ਉਹਦਾ ਕੀ ਪਤਾ ਕਿੱਦਾਂ ਦਾ ਫਸਵਾ ਮੁਕਾਬਲਾ।
ਤੇ ਪੰਜਾਬ ਹੁਣ ਵੇਖੋ ਨੇ ਤੇ ਦੋ ਸਾਲਾਂ ਦੇ ਆਏ ਆ, ਆਮ ਆਦਮੀ ਪਾਰਟੀ ਦਾ ਰਾਜ ਤਾਂ ਆਇਆ ਦੋ ਸਾਲ ਹੋਏ ਅਜੇ।
ਹੂੰ ਬਿਲਕੁਲ ਬਿਲਕੁਲ।
ਇਹਨਾਂ ਨੇ ਕੀ ਪੰਜਾਬ ਦਾ ਕਿੰਨਾ ਕੁ ਵਿਗਾੜਤਾ? ਸੱਤਰ ਸਾਲ ਹੋ ਗਏ ਮੁਲਕ ਆਜ਼ਾਦ ਹੋਏ ਨੂੰ, ਤੀਹ ਸਾਲ ਅਕਾਲੀਆਂ ਨੇ ਰਾਜ ਕੀਤਾ ਤੇ ਤੀਹ ਸਾਲ ਕਾਂਗਰਸ ਵਾਲਿਆਂ ਨੇ ਕੀਤਾ।
ਹੂੰ ਹੂੰ
ਤੇ ਇਹ ਹੁਣ ਇਹਨਾਂ ਨੂੰ ਇਹਨਾਂ ਦੇ ਦੋਸ਼ ਲਾਈ ਜਾਂਦੇ ਪਾਰਟੀਆਂ ਦੇ, ਇੱਕ ਦੂਜੀ ਦੇ ਵਿਰੋਧੀ ਧਿਰ ਇੱਕ ਦੂਜੀ ਤੇ ਦੋਸ਼ ਲਾਈ ਜਾਂਦੇ ਆ।
ਬਿਲਕੁਲ।
ਤੇ ਇਹ ਤੇ ਇਸੇ ਤਰ੍ਹਾਂ ਹੀ ਰੌਲਾ ਰੱਪਾ ਚੱਲਦਾ ਰਹਿੰਦਾ ਵਾ, ਚੋਣਾਂ ਵੇਲੇ ਥੋੜ੍ਹਾ ਜ਼ਿਆਦਾ ਹੁੰਦਾ ਵਾ, ਮੁੜ ਕੇ ਇਸੇ ਤਰ੍ਹਾਂ ਹੀ ਮੁੜ ਕੇ ਸਭ ਪਾਰਟੀਆਂ ਮਤਲਬ ਆਪਣਾ ਆਪਣਾ ਦਾਅਵਾ ਕਰਦੀਆਂ।
ਹੂੰ ਹੂੰ
ਅੱਗੇ ਵੇਖੋ ਲੋਕੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਈ ਜਾਂਦੇ ਆ, ਆਹੋ ਆਹੋ ਕਰੀ ਜਾਂਦੇ ਆ।
ਹੂੰ
ਵੋਟ ਜਿੱਥੇ ਕਿਸੇ ਦਾ ਮਨ ਬਣਿਆ ਉੱਥੇ ਕਿਸੇ ਨੇ ਪਾ ਦੇਣੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਜੁੜੇ ਹੋ Surkhab Tv ਨਾਲ, ਮੈਂ ਹਾਂ ਗੁਰਦਿਆਲ ਸਿੰਘ ਤੇ ਭਿੱਖੀਵਿੰਡ ਦੇ ਵਿੱਚ ਮੌਜੂਦ ਆ ਤੇ ਮਾਝੇ ਦਾ ਬਹੁਤ ਵੱਡਾ ਕਸਬਾ ਹੈ ਭਿੱਖੀਵਿੰਡ। ਲਗਭਗ ਵੀਹ ਪੱਚੀ ਹਜ਼ਾਰ ਦੀ ਵੋਟ ਹੋਏਗੀ ਇੱਥੇ ਜੀ।
ਨਹੀਂ, ਵੀਹ ਪੱਚੀ ਹਜ਼ਾਰ ਦੀ ਵੋਟ ਤਾਂ ਨਹੀਂ।
ਕਿੰਨੀ? ਸੱਤ ਅੱਠ ਹਜ਼ਾਰ ਵੋਟ ਆ, ਸੱਤ ਅੱਠ ਹਜ਼ਾਰ ਵੋਟ ਆ ਜੀ ਇੱਥੋਂ ਦੀ। ਤੇ ਆ ਸਾਰੇ ਪੁਰਾਣੇ ਬਜ਼ੁਰਗ ਬੈਠੇ ਨੇ ਜਿਨ੍ਹਾਂ ਨੇ ਪਤਾ ਨਹੀਂ ਕਿੰਨੇ ਐਮਐਲਏ ਬਣਾਏ, ਕਿੰਨੇ ਮੰਤਰੀ ਬਣਾਏ, ਕਿੰਨੇ ਐਮਪੀ ਬਣਾਏ। ਆਪਾਂ ਕਰਦੇ ਗੱਲਾਂ ਬਾਤਾਂ, ਜਾਣਦੇ ਇਹਨਾਂ ਕੋ ਤੇ ਚੁਣਾਵੀ ਮਾਹੌਲ ਕੀ ਹੈ ਇਸ ਟਾਈਮ ਦਾ ਮਾਝੇ ਦੇ ਵਿੱਚ। ਖਡੂਰ ਸਾਹਿਬ ਹਲਕੇ ਦੇ ਵਿੱਚ ਇਹ ਪਿੰਡ ਪੈਂਦਾ ਜੀ ਤੇ ਖਡੂਰ ਸਾਹਿਬ ਇਸ ਵੇਲੇ ਹੌਟ ਸੀਟ ਬਣਦੀ ਜਾ ਰਹੀ ਹੈ। ਤੇ ਆਪਾਂ ਕਰਦੇ ਗੱਲਾਂ ਬਾਤਾਂ ਬਾਬਿਆਂ ਦੇ ਨਾਲ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਿਵੇਂ ਦੇਖਦੇ ਹੋ ਜੀ, ਕਿਵੇਂ ਦਾ ਮਾਹੌਲ ਹੈ ਜੀ?
ਮਾਹੌਲ ਦਾ ਜੀ ਪਤਾ ਨਹੀਂ ਲੱਗਦਾ ਇਸ ਤਰ੍ਹਾਂ ਤੇ ਕੋਈ ਪਤਾ ਨਹੀਂ ਗਾ ਵੀ ਮਤਲਬ, ਕਿਉਂਕਿ ਸਾਰੀਆਂ ਪਾਰਟੀਆਂ ਆਪੋ ਆਪਣਾ ਅੱਡੀ ਚੋਟੀ ਦਾ ਜ਼ੋਰ ਤੇ ਲਾਉਂਦੀਆਂ ਹੀ ਆ।
ਹਾਂਜੀ ਹਾਂਜੀ।
ਤੇ ਇਸ ਵਾਰ ਦੇ ਵੋਟਾਂ ਕਿੱਧਰ ਕਿੰਨ ਕਿੰਨ ਕਿੰਨੇ ਕਿਹਨੂੰ ਵੋਟ ਪਾਉਣੀ ਆ ਇਹਦੇ ਬਾਰੇ ਲੋਕੀ ਚੁੱਪ ਚਾਹੁੰਦੀ ਆ, ਕਿਉਂਕਿ ਕੋਈ ਪਤਾ ਨਹੀਂ ਹੁੰਦਾ ਕਿਸੇ ਨੇ ਕਿਹਨੂੰ ਵੋਟ ਪਾਉਣੀ, ਅਗਲੇ ਦੇ ਮਨ ਦਾ ਕੀ ਪਤਾ ਵਾ ਕਿਹਨੂੰ ਵੋਟ ਪਾਉਣੀ ਆ।
ਹੂੰ ਬਿਲਕੁਲ ਬਿਲਕੁਲ।
ਤੇ ਇਸ ਤਰ੍ਹਾਂ ਸਾਰੀਆਂ ਪਾਰਟੀਆਂ ਦੇ ਲੀਡਰ ਇਸੇ ਤਰ੍ਹਾਂ ਹੀ ਆਪੋ ਆਪਣੇ ਵਾਅਦੇ ਕਰਦੇ ਆ ਵੀ ਅਸੀਂ ਇਸ ਤਰ੍ਹਾਂ ਕਰਾਂਗੇ, ਅਸੀਂ ਇਸ ਤਰ੍ਹਾਂ ਕਰਾਂਗੇ।
ਹੂੰ ਜੀ ਜੀ ਹੂੰ
ਅੱਗੇ ਵੇਖੋ ਕਿਸੇ ਦੇ ਮਨ ਦਾ ਕੀ ਪਤਾ ਕਿਹਨੂੰ ਕਿਸੇ ਨੇ ਵੋਟ ਪਾਉਣੀ ਹੈ।
ਹੂੰ ਅੱਛਾ, ਪੁਰਾਣੇ ਸਮੇਂ ਦੇ ਵਿੱਚ ਜਦੋਂ ਨਾ ਪਿੰਡ ਦੇ ਵਿੱਚ ਮੰਤਰੀ ਆਉਣਾ ਨਾ ਕਿਸੇ ਐਮਐਲਏ ਆਉਣਾ ਤੇ ਬੜਾ ਲੋਕਾਂ ਨੂੰ ਚਾਅ ਹੁੰਦਾ।
ਹਾਂ,
ਤੁਹਾਡੀ ਉਮਰ ਦੇ ਬਜ਼ੁਰਗ ਮੈਂ ਵੇਖਣਾ ਹੁੰਦਾ ਵੀ ਡੰਡੇ ਫੜ ਫੜ ਕੇ ਜਾਣਾ ਵੀ ਯਾਰ ਅੱਜ ਮੰਤਰੀ ਨੇ ਆਉਣਾ, ਉਹਦੀ ਗੱਲਬਾਤ ਸੁਣਾਂਗੇ। ਹੁਣ ਕਿਸੇ ਨੂੰ ਕੋਈ ਚੇਤਾ ਹੀ ਨਹੀਂ ਹੁੰਦਾ,
ਮੰਤਰੀ ਪਹਿਲੀ ਗੱਲ ਤਾਂ ਵੀ ਹੁਣ ਆਉਂਦਾ ਹੀ ਨਹੀਂ ਗੇ। ਹੁਣ ਹੁਣ ਨਾ ਐਮਐਲਏ ਆਉਂਦਾ ਕੋਈ, ਨਾ ਕੋਈ ਮੰਤਰੀ ਆਉਂਦਾ, ਨਾ ਕੋਈ ਐਮਪੀ ਆਉਂਦਾ।
ਆਉਂਦੇ ਹੀ ਨਹੀਂ। ਅੱਛਾ ਅੱਛਾ ਅੱਛਾ।
ਸਾਡੇ ਹਲਕੇ ਵਿੱਚ ਤੇ ਜਦੋਂ ਜਿਹੜਾ ਵੀ ਐਮਪੀ ਬਣਿਆ ਕਦੀ ਅਸੀਂ ਦੁਬਾਰਾ ਨਹੀਂ ਵੇਖਿਆ ਉਹ, ਮਤਲਬ ਵੀ ਜਦੋਂ ਵੋਟਾਂ ਹੁੰਦੀਆਂ ਉਦੋਂ ਹੀ ਆਉਂਦੇ ਆ, ਮੁੜ ਕੇ ਕਿੱਥੇ ਆਉਂਦੇ ਆ?
ਹਾਂ ਜੀ
ਨਹੀਂ ਆਉਂਦੇ ਪਿੰਡਾਂ ਦੇ ਵਿੱਚ, ਘੱਟ ਹੀ ਆਉਂਦੇ ਆ।
ਜੀ ਜੀ। ਪਿਛਲੀ ਵਾਰੀ ਆਪਾਂ ਡਿੰਪੇ ਨੂੰ ਬੜੀ ਵੱਡੀ ਲੀਡ ਨਾਲ ਜਿਤਾਇਆ ਐਮਪੀ ਦਾ ਇਲੈਕਸ਼ਨ ਹਨਾ, ਤੇ ਡਿੰਪਾ ਸਾਹਿਬ ਕਦੀ ਆਏ ਨੇ ਇੱਧਰ ਇਸ ਇਲਾਕੇ 'ਚ?
ਨਹੀਂ ਨਹੀਂ, ਸਾਡੇ ਇਲਾਕੇ 'ਚ ਕਦੀ ਨਹੀਂ ਆਏ। ਨਾ ਨਾ ਨਾ, ਨਹੀਂ ਆਏ।
ਆਏ ਨਹੀਂ ਕਦੀ? ਅੱਛਾ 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 ਅੱਛਾ।
ਹਾਂ, ਕਿਤੇ ਵੱਡੇ ਵੱਡੇ ਕਸਬੇ 'ਚ, ਜਿਸ ਤਰ੍ਹਾਂ ਸ਼ਹਿਰ ਪੱਟੀ ਆ ਜਾਂ ਤਰਨਤਾਰਨ ਹੈ, ਇਸ ਹਲਕੇ ਦੇ ਵਿੱਚ ਖਡੂਰ ਸਾਹਿਬ ਹਲਕੇ 'ਚ ਦੋ ਵੱਡੇ ਸ਼ਹਿਰ ਆ, ਤਰਨਤਾਰਨ ਤੇ ਪੱਟੀ, ਤੇ ਵੱਡੇ ਸ਼ਹਿਰਾਂ 'ਚ ਭਾਵੇਂ ਕਿਤੇ ਆਉਂਦੇ ਹੋਣ ਤੇ ਛੋਟੇ ਪਿੰਡਾਂ ਦੇ ਵਿੱਚ ਤੇ ਘੱਟ ਹੀ ਆਉਂਦੇ ਆ।
ਹੁਣ ਕੀ ਹਾਂ ਹੂੰ ਹੂੰ ਘੱਟ ਹੀ ਆਉਂਦੇ ਆ। ਆਪਾਂ ਹੋਰ ਬਜ਼ੁਰਗਾਂ ਨੂੰ ਸ਼ਾਮਲ ਕਰ ਲਈਏ।
ਹਾਂ, ਨਹੀਂ।
ਵੀਰ ਜੀ, ਇੱਧਰਲੇ ਪਾਸੇ ਆ ਜਾਓ ਤੁਸੀਂ। ਬਾਬਾ ਜੀ, ਕਿਵੇਂ ਦੇਖਦੇ ਹੋ ਆਉਣ ਵਾਲਾ ਸਮਾਂ ਜਿਹੜਾ ਵਾ, ਵੀ ਕਾਂਗਰਸ ਦਾ ਵੀ ਲੋਕਾਂ ਨੇ ਦੇਖ ਲਿਆ ਵੀ ਮੰਤਰੀ ਤੇ ਮਿਲਦੇ ਹੀ ਨਹੀਂ, ਹੁਣ ਆਮ ਆਦਮੀ ਪਾਰਟੀ ਤੇ ਚਲੋ ਇਹ ਦੋ ਢਾਈ ਸਾਲ ਹੋ ਗਏ ਆ, ਅਕਾਲੀ ਦਲ ਬਹੁਤ ਪੁਰਾਣੀ ਪਾਰਟੀ ਆ, ਅੰਮ੍ਰਿਤਪਾਲ ਨੇ ਵਿੱਚ ਐਂਟਰੀ ਕੀਤੀ ਆ, ਕਿੱਧਰ ਨੂੰ ਮਾਹੌਲ ਚੁਣਾਵ ਕਿਸ ਨੂੰ ਜਾ ਰਿਹਾ?
ਇਹ ਗੱਲ ਦਾ ਜੀ ਕੋਈ ਕਹੇ, ਕੋਈ ਕਿਸੇ ਨੂੰ ਢਿੱਡ ਨਹੀਂ ਦੇਣ ਡਿਆ ਹਲੇ ਕਿ ਕੋਈ ਯਕੀਨ ਨਹੀਂ ਕਿਸੇ ਨੇ ਕੀ ਕਰਨਾ ਕੀ ਨਹੀਂ।
ਹੂੰ ਜੀ ਜੀ।
ਹਾਂਜੀ,
ਪੁਰਾਣੇ ਮੰਤਰੀ ਆਉਂਦੇ ਜਾਂਦੇ ਰਹੇ ਆ, ਹੁਣ ਨਵਿਆਂ ਦਾ ਕੀ ਹਾਲ ਚਾਲ ਆ? ਪੁਰਾਣੇ ਜਿਸ ਤਰ੍ਹਾਂ ਹੁਣ ਸਰਵਣ ਸਿੰਘ ਧੁੰਨ ਹੈ ਤੁਹਾਡੇ ਇਲਾਕੇ ਦੇ ਵਿੱਚ, ਉਹ ਕਹਿੰਦੇ ਵੀ ਅਸੀਂ ਸੱਥਾਂ ਜਾ ਕੇ ਲੋਕਾਂ ਦੇ ਕੰਮ ਕਰਾਉਣੇ ਆ। ਆਮ ਆਦਮੀ ਪਾਰਟੀ ਦੇ ਕੰਮ ਕਾਰ ਨੂੰ ਕਿਵੇਂ ਦੇਖਦੇ ਹੋ
ਉਹ ਤੁਸੀਂ ਦੱਸ ਹੀ ਗਏ ਵੀ ਉਦੋਂ ਹੀ ਆਉਂਦੇ ਜਦੋਂ ਇਲੈਕਸ਼ਨ ਹੁੰਦਾ।
ਜਦੋਂ ਇਲੈਕਸ਼ਨ ਹੁੰਦਾ?
ਹਾਂ, ਤੇ ਬਾਅਦ ਜਦੋਂ ਤੁਹਾਨੂੰ ਦੱਸ ਹੀ ਗਏ, ਜੋ ਉਹਨਾਂ ਦੱਸਿਆ ਗੱਲ ਉਹੀ ਹੈ।
ਹੂੰ, ਬਾਅਦ ਚ ਨਹੀਂ ਆਉਂਦਾ ਕੋਈ ਵੀ।
ਨਾ, ਕੋਈ ਨਹੀਂ ਪੁੱਛਦਾ।
ਡਿਵੈਲਪਮੈਂਟ ਦਾ ਕਿੱਦਾਂ ਵਾ? ਆਮ ਆਦਮੀ ਪਾਰਟੀ ਨੇ ਕੰਮ ਕੁਮ ਕਰਾਏ? ਉਹ ਕਹਿੰਦੇ ਅਸੀਂ ਸ਼ੁਰੂ ਤੋਂ ਹੀ ਪਹਿਲੇ ਦੋ ਸਾਲਾਂ 'ਚ ਬਹੁਤ ਕੰਮ ਕਰਾਇਆ।
ਉਹ ਚਲੋ ਕਿਰਾਏ ਵੀ ਅਸੀਂ ਨਹੀਂ, ਜਿਹੜੇ ਕਿਰਾਏ ਕਿਰਾਏ ਵੀ ਆ, ਜੇ ਨਹੀਂ ਕੀ ਕਹਿ ਸਕਦੇ ਇਹਦੇ ਬਾਰੇ।
ਹੂੰ ਮਾਝੇ ਦੇ ਲੋਕ ਜਿਹੜੇ ਆ ਨਾ, ਇੱਕ ਬੰਦੇ ਨੂੰ ਕਦੀ ਨਹੀਂ ਪਸੰਦ ਕਰਦੇ, ਬਦਲਦੇ ਰਹਿੰਦੇ ਬੰਦਾ, ਜਦੋਂ ਵੀ ਇਹਨਾਂ ਬਦਲਣਾ ਇੱਕਦਮ ਮੋੜ ਕੱਟ ਜਾਂਦੇ ਹਨਾ। ਤੇ ਮਾਝੇ ਦੇ ਵਿੱਚ ਜ਼ਿਆਦਾ ਲੋਕ ਕਿਹਨੂੰ ਪਸੰਦ ਕਰਦੇ ਆ, ਅਕਾਲੀ ਦਲ ਨੂੰ, ਕਾਂਗਰਸ ਨੂੰ ਜਾਂ ਆਮ ਆਦਮੀ ਪਾਰਟੀ ਨੂੰ?
ਜਿਹਦੇ ਨਾਲ ਕੋਈ ਜੁੜਿਆ ਉਸ ਨੂੰ ਪਸੰਦ ਕਰਨਾ, ਜਾਂ ਅਕਾਲੀ ਜਿਹੜਾ ਅਕਾਲੀ ਨੂੰ ਪਸੰਦ ਕਰੀ ਜਾਂਦਾ, ਜਿਹੜਾ ਕਾਂਗਰਸ ਨਾਲ ਜਿਹੜਾ ਕਾਂਗਰਸ ਨੂੰ ਕਰੀ ਜਾਂਦਾ, ਜਿਹੜਾ ਆਮ ਆਦਮੀ ਜਿਹੜਾ ਆਮ ਨੂੰ ਕਰੀ ਜਾਂਦਾ।
ਹੂੰ
ਇਹ ਅੱਡੋ ਅੱਡ ਜਿਸ ਤਰ੍ਹਾਂ ਜਿੱਦਾਂ ਜੁੜੇ ਉਹਨਾਂ ਨੂੰ ਪਸੰਦ ਕਰੀ ਜਾਂਦੇ।
ਉਹਨੂੰ ਪਸੰਦ ਕਰੀ ਜਾਂਦੇ। ਕੰਮ ਕਰਦਾ ਕਿੱਦਾਂ ਫਿਰ, ਕੰਮ ਕੁਮ ਚੱਲਦੇ ਕਿ ਨਹੀਂ ਹੁਣ ਵਧੀਆ?
ਕੰਮ ਚੱਲੀ ਜਾਂਦੇ, ਕੰਮ ਸਾਡਾ ਤਾਂ ਧੰਦਾ ਜਿਹੜਾ ਉਹ ਚੱਲੀ ਜਾਂਦਾ, ਜਿ- ਜਿਸ ਤਰ੍ਹਾਂ ਹੈਗਾ ਉਸ ਤਰ੍ਹਾਂ ਹੀ ਰਹਿਣਾ। ਕੋਈ ਮੰਤਰੀ ਆ ਜਾਏ, ਸਾਨੂੰ ਕਈ ਵਾਰੀ ਇਹੋ ਕਰਨੀ ਪੈਣੀ।
ਸਾਨੂੰ ਇਹ ਕਰਨੀ ਪੈਣੀ ਹੈ। ਆਪਾਂ ਹੋਰ ਬਜ਼ੁਰਗਾਂ ਨੂੰ ਸ਼ਾਮਲ ਕਰ ਲਈਏ। ਇਧਰਲੇ ਪਾਸੇ ਆ ਜਾਓ ਤੁਸੀਂ ਘੁੰਮ ਕੇ, ਆਪਾਂ ਸਾਰਿਆਂ ਬਾਬਿਆਂ ਦੇ ਨਾਲ ਵਾਰੀ-ਵਾਰੀ ਗੱਲਬਾਤ ਕਰਦੇ ਹਾਂ ਤੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਫਤਿਹ ਜੀ।
ਕਿੰਨੀ ਉਮਰ ਹੋ ਗਈ ਤੁਹਾਡੀ?
ਹੋ ਗਈ ਸੱਠ ਸਾਲ,
ਸੱਠ ਸਾਲ। ਕਿੰਨੀ ਵਾਰੀ ਐਮ ਐਲ ਏ ਬਣਾਇਆ ਤੇ ਐਮ ਪੀ ਬਣਾਇਆ?
ਅਠਾਰਾਂ ਸਾਲਾਂ ਤੋਂ ਬਾਅਦ ਅਸੀਂ ਬਣਾਈ ਗਏ ਆ ਤੇ।
ਬਣਾਈ ਗਏ। ਹੁਣ ਤੱਕ ਜੇ ਆਪਾਂ ਗਿਣੀਏ ਵੀ ਆਲ ਓਵਰ ਕਿਹੜੀ ਪਾਰਟੀ ਦੇ ਮੰਤਰੀ ਨੇ ਹੁਣ ਤੱਕ ਕੰਮ ਕੀਤਾ ਤੇ ਕਿਹਨੂੰ ਲੋਕ ਜ਼ਿਆਦਾ ਪਸੰਦ ਕਰਦੇ?
ਹਾਂਜੀ, ਮ ਜਿਹਦਾ ਤੇ ਸੌਰ ਜਾਂਦਾ ਉਹਨੇ ਤੇ ਆਖਣਾ ਹੀ ਆ ਵੀ ਮੇਰੇ ਵਾਸਤੇ ਆਹ ਚੰਗਾ, ਜਿਹਦਾ ਨਹੀਂ ਸੌਰਦਾ ਉਹਨੇ ਆਖਣਾ ਇਹ ਮਾੜਾ ਹੈ ਜੀ।
ਹੂੰ ਹੁਣ ਵਲਟੋਹੇ ਦਾ ਕਿੱਦਾਂ? ਵਲਟੋਹਾ ਬਹੁਤ ਇਸ ਵੇਲੇ ਗੱਜ ਰਿਹਾ, ਕਹਿੰਦਾ ਵੀ ਮੈਂ ਪੰਥ ਦੇ ਨਾਂ ਤੇ ਕੰਮ ਕਰ ਰਿਹਾ। ਵਲਟੋਹਾ ਸਾਹਿਬ ਦਾ ਲੋਕ ਪਛਾਣਦੇ ਵੀ ਲੋਕ ਹਨਾ, ਕਿਵੇਂ ਉਹਨਾਂ ਦਾ ਕੰਮਕਾਰ ਕਿਵੇਂ ਦਾ ਤੁਹਾਨੂੰ ਲੱਗਾ ਤੇ ਕੀ ਲੱਗਦਾ ਵੀ ਬਾਜੀ ਮਾਰਨਗੇ ਕੀ?
ਵੇਖੋ ਜੀ, ਹੁਣ ਸਾਰੇ ਹੀ ਆਂਦੇ ਆ ਵੀ ਬਾਜੀ ਤੇ ਹਰ ਕੋਈ ਆਂਦਾ ਵੀ ਮੈਂ ਮਾਰ ਜਾਣੀ ਆ। ਇਹ ਤਾਂ ਹੁਣ ਇਲੈਕਸ਼ਨ ਆ, ਜਿੱਦਣ ਰਿਜ਼ਲਟ ਆਉਣਾ ਉਦੋਂ ਪਤਾ ਲੱਗਣਾ ਵੀ ਕਿਹੜਾ ਮਾਰਦਾ ਏ।
ਹੂੰ ਹੂੰ ਹੂੰ
ਤੇ ਨਾ ਕੋਈ ਅੱਜ ਕੱਲ੍ਹ ਵੋਟਰ ਹੀ ਹੁਣ ਦਿਲ ਦੇਣ ਡਿਆ ਜੀ ਆਪਣਾ।
ਵੋਟਰ ਵੀ ਨਹੀਂ ਦਲਦਾ, ਇਹ ਬਿਲਕੁਲ ਤੁਹਾਡੀ ਗੱਲ ਸਹੀ ਆ।
ਹਾਂਜੀ ਹਾਂ ਹਾਂਜੀ
ਕੰਮਾਂ ਕਾਰਾਂ ਦਾ ਕਿੱਦਾਂ ਕੰਮਕਾਰ ਹੋ ਰਿਹਾ?
ਠੀਕ ਹੈ ਜੀ, ਆਪੋ ਆਪਣੀ ਬਾਲ ਕੇ ਸੇਕਣੀ ਪੈਂਦੀ। ਕੰਮ ਤੁਹਾਨੂੰ ਦੱਸਦੇ ਪਿੱਛੇ ਅੱਗੇ ਵੀ ਜਥੇਦਾਰ ਵੀ ਨਹੀਂ ਕੋਈ ਮੁੜ ਕੇ ਕੋਈ ਨਹੀਂ ਪੁੱਛਦਾ ਆਣ ਕੇ ਇਲੈਕਸ਼ਨ 'ਚ।
ਹੂੰ ਹੂੰ ਭਗਵੰਤ ਮਾਨ ਦੀ ਕਾਰਜਗੁਜ਼ਾਰੀ ਨੂੰ ਕਿੱਦਾਂ ਦੇਖਦੇ ਹੋ, ਕਾਰਗੁਜ਼ਾਰੀ ਨੂੰ?
ਠੀਕ ਹੈ, ਕਾਰੋਬਾਰ ਚੱਲਦੇ ਹੀ ਰਹਿੰਦੇ ਇਸ ਤਰ੍ਹਾਂ ਹੀ ਜੀ, ਠੀਕ ਠਾਕ ਵਧੀਆ।
ਹੂੰ ਕੰਮਕਾਰ ਵਧੀਆ ਲੱਗਦਾ ਭਗਵੰਤ ਮਾਨ ਦਾ?
ਠੀਕ ਆ, ਮਤਲਬ ਚੱਲਦੇ ਹੀ ਆ ਵਧੀਆ ਤੇ।
ਉਹਨਾਂ ਦੇ ਐਮਐਲਏ ਸਾਹਿਬ ਕਹਿੰਦੇ ਵੀ ਸੱਥਾਂ ਜਾ ਕੇ ਕੰਮ ਕਰਾਉਣੇ, ਮਿਲਦੇ ਗਿਲਦੇ ਕਿ ਨਹੀਂ?
ਮਿਲਦੇ ਉਦੋਂ ਹੀ, ਤੁਹਾਨੂੰ ਦੱਸਿਆ ਜੀ, ਇਲੈਕਸ਼ਨ 'ਚ ਹੀ ਆਉਂਦੇ ਮੁੜ ਕੇ, ਉਹ ਮਗਰੋਂ ਨਹੀਂ ਕੋਈ ਵੀ ਆਉਂਦਾ ਜੀ।
ਇਲੈਕਸ਼ਨ 'ਚ ਹੀ ਆਉਂਦੇ ਆ, ਅੱਗੋਂ ਪਿੱਛੋਂ ਨਹੀਂ ਆਉਂਦੇ? ਅੱਗੋਂ ਪਿੱਛੋਂ ਨਹੀਂ ਆਉਂਦੇ।
ਹਾਂਜੀ ਹਾਂਜੀ।
ਨਸ਼ੇ ਦਾ ਮੁੱਦਾ ਬੜਾ ਬਾਬਾ ਜੀ, ਕੀ ਲੱਗਦਾ ਵੀ ਬਦਲਾਅ ਵਾਲੇ ਕਹਿੰਦੇ ਵੀ ਅਸੀਂ ਆਮ ਆਦਮੀ ਪਾਰਟੀ ਆਊਗੀ ਤੇ ਥੋੜਾ ਜਿਹਾ ਫਰਕ ਪਊਗਾ, ਅਸੀਂ ਚੱਕ ਦਿਆਂਗੇ ਸਾਰੇ, ਲੱਕ ਤੋੜ ਦਿਆਂਗੇ, ਕੋਈ ਫਰਕ ਪਿਆ ਜਾਪਦਾ?
ਕਿਸੇ ਤੋਂ ਵੀ ਨਹੀਂ ਟੁੱਟਾ ਜੀ, ਵੱਧਦਾ ਹੀ ਜਾਂਦਾ ਦਿਨੋਂ ਦਿਨ।
ਹੂੰ ਵਾਧਾ ਜਾ ਰਿਹਾ, ਕਿਸੇ ਤੋਂ ਨਹੀਂ ਟੁੱਟਾ।
ਹਾਂਜੀ ਹਾਂਜੀ। ਕਿਸੇ ਤੋਂ ਵੀ ਨਹੀਂ ਟੁੱਟਾ, ਮਤਲਬ ਹਰ ਕੋਈ ਸਰਕਾਰ ਜਿਹੜੀ ਆਉਂਦੀ ਆ ਵੀ ਅਸੀਂ ਠੱਲ ਪਾਵਾਂਗੇ, ਨਹੀਂ ਪਰ ਦਿਨੋਂ ਦਿਨ ਵੱਧਦਾ ਹੀ ਆ, ਘਟਦਾ ਨਹੀਂ ਗਾ।
ਹੂੰ ਹੂੰ
ਜਿਹਦਾ ਮਤਲਬ ਪੁੱਤ ਮਰ ਜਾਂਦਾ ਉਹਨੂੰ ਪਤਾ ਹੁੰਦਾ ਜੀ, ਜਿਹੜੇ ਘਰ ਲੱਗੇ ਉਹਨੂੰ ਪਤਾ ਹੁੰਦਾ, ਬਾਕੀਆਂ ਦਾ ਤਾਂ ਬਸੰਤਰ ਦੇਵਤਾ ਹੀ ਹੁੰਦਾ ਜੀ।
ਉਹਨੂੰ ਪਤਾ ਹੁੰਦਾ ਬਿਲਕੁਲ, ਇਹ ਤਾਂ ਬਿਲਕੁਲ ਸਹੀ। ਹੂੰ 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 ਕਿਹੜਾ ਸੈਂਟਰ ਬੰਦ ਕਰਾਤਾ?
ਸੈਂਟਰ ਬੰਦ ਕਰਾ।
ਅੱਛਾ, ਇਹ ਦੂਜੇ ਮਾਲ ਵਾਲਾ ਬੰਦਾ। ਉਹ ਭਰਾਵਾ ਤੁਸੀਂ ਜਾਓ, ਤੁਹਾਡੇ ਮਤਲਬ ਦੀ ਗੱਲ ਨਹੀਂ ਗੀ। ਅੱਛਾ ਬਾਬਾ ਜੀ, ਕਿਵੇਂ ਦੇਖਦੇ ਹੋ ਜੀ?
ਉਹ ਮੈਂ- ਮੇਰਾ ਨਾ ਗਲਾ ਜਿਹਾ ਖਰਾਬ ਹੋਈ ਤਾਂ ਕਰ ਲਓ ਗੱਲ ਤੁਸੀਂ।
ਚਲੋ ਕੋਈ ਕੁਛ ਨਾ ਕੁਛ ਦੱਸ ਦਿਓ, ਫਤਿਹ ਬੁਲਾ ਦਿਓ ਸੰਗਤ ਨੂੰ।
ਇਹ ਆ ਵੀ ਅਸੀਂ ਤਾਂ ਅਜੇ ਤੱਕ ਨਾ ਕਿਸੇ ਤੋਂ ਕੰਮ ਲਿਆ, ਨਾ ਕਿਸੇ ਨੇ ਸਾਨੂੰ ਦਿੱਤਾ।
ਨਾ ਕਿਹੜੇ ਦਿੱਤਾ।
ਹਾਂ, ਜੇ ਕਿਸੇ ਕੰਮ ਲੈਣਾ ਆਪਦੀ ਪਹੁੰਚ ਨਾਲ ਹੀ ਲੈਣਾ।
ਅੱਛਾ ਅੱਛਾ, ਚਲੋ ਫਿਰ ਵੀ ਥੋੜਾ ਬਹੁਤਾ ਲੋਕ ਹੁਣ ਤੱਕ ਤੁਹਾਡੀ ਉਮਰ ਬਥੇਰੀ ਹੋ ਗਈ ਹੈ, ਸੱਤਰ ਦੇ ਕਰੀਬ ਹੋ ਗਏ, ਬੜੇ ਐਮਐਲਏ ਬਣਾਏ, ਮੰਤਰੀ ਵੇਖੇ, ਕੋਈ ਤੇ ਤੁਹਾਨੂੰ
ਮਤਲਬ ਮਤਲਬ ਇਹਨਾਂ ਨਾਲੋਂ ਤਾਂ ਕਿਸਾਨ ਹੀ ਕੰਮ ਜ਼ਿਆਦਾ ਕਰਾਈ ਜਾਂਦੇ ਆ।
ਕਿਸਾਨ ਜ਼ਿਆਦਾ ਕਰਾਈ ਜਾਂਦੇ।
ਹਾਂ, ਕਿਸਾਨ ਜਾਈ ਜਾਂਦੇ ਆ। ਜੇ ਕੋਈ ਕੰਮ ਕਿਸੇ ਦੇ ਇੱਥੇ ਨਿੱਕਾ ਮੋਟਾ ਲੋੜ ਹੋਵੇ, ਕਿਸਾਨ ਨੂੰ ਲੈ ਜਾਣੇ, ਐਮਐਲਏ ਮੰਤਰੀ ਤਾਂ ਲੱਭਦੇ ਹੀ ਨਹੀਂਗੇ।
ਹੂੰ ਮੰਤਰੀ ਤੇ ਲੱਭਦੇ ਨਹੀਂ ਗੇ, ਕਿਸਾਨ ਕੰਮ ਕਰਾ ਦਿੰਦੇ ਆ।
ਹਾਂ, ਕਰਾ ਦਿੰਦੇ ਕਿਸਾਨ ਕੰਮ।
ਅੱਛਾ, ਮਤਲਬ ਕਿਸਾਨਾਂ ਦੀ ਚੜ੍ਹਤ ਹੈਗੀ ਪੂਰੀ।
ਹਾਂ, ਕਿਸਾਨਾਂ ਦੀ ਚੜ੍ਹਤ ਪੂਰੀ।
ਅੱਛਾ ਅੱਛਾ ਅੱਛਾ। ਬੀਜੇਪੀ ਦਾ ਨਾਂ ਹੈਗਾ ਕਿਤੇ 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 ਨਾ ਕਿਤੇ, ਬੀਜੇਪੀ ਆਂਦੇ, ਭਾਜਪਾ ਵੀ ਇੱਕ ਆ ਰਹੀ, ਉਹ ਵੀ ਇਫੈਕਟ ਕਰ ਰਹੀ।
ਇਹ ਆ ਵੀ ਨਾਂ ਦਾ ਹੈਗਾ ਹੀ ਆ, ਜਦੋਂ ਵੋਟਾਂ ਪੈਣਗੀਆਂ ਤਾਂ ਪਤਾ ਲੱਗੂਗਾ।
ਉਹ ਤਾਂ ਸਾਰੀਆਂ ਸ- ਸਾਰੀਆਂ ਪਾਰਟੀਆਂ ਕਹਿੰਦੀਆਂ ਵਾ ਵੀ ਤੇਰਾਂ ਜ਼ੀਰੋ ਆ, ਵੀ ਸਾਰੀਆਂ ਬੀਜੇਪੀ ਕਹਿੰਦੀ ਆ ਵੀ ਤੇਰਾਂ ਦੀਆਂ ਤੇਰਾਂ ਸੀਟਾਂ ਅਸੀਂ ਲੈਣੀਆਂ, ਕਾਂਗਰਸ ਕਹਿੰਦੀ ਆ ਤੇਰਾਂ ਸੀਟਾਂ ਅਸੀਂ ਲੈਣੀਆਂ ਪੰਜਾਬ ਦੀਆਂ।
ਤੇਰਾਂ ਜ਼ੀਰੋ ਅਸੀਂ ਲੈ ਰਹੀਆਂ। ਹੂੰ
ਇਸੇ ਤਰ੍ਹਾਂ ਹੀ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਆ ਵੀ ਸਾਡੀਆਂ ਵੀ ਤੇਰਾਂ ਦੀਆਂ ਤੇਰਾਂ ਪੱਕੀਆਂ ਵਾ।
ਹੂੰ
ਇਹ ਤਾਂ ਹੁਣ ਰਿਜ਼ਲਟ ਆਉਣ ਤੇ ਪਤਾ ਲੱਗੂਗਾ ਵੀ ਕੀ ਕਿਹਦੇ ਕੋਲ ਕਿੰਨਾ ਕਿੰਨੀ ਪਾਵਰ ਹੈ, ਕਿਹਦੇ ਕੋਲ ਕਿੰਨੀ ਪਾਵਰ ਹੈ।
ਹੂੰ
ਆ ਤੇ ਇਹ ਤੇ ਮਤਲਬ ਸਾਰੀਆਂ ਪਾਰਟੀਆਂ ਆਪਣੇ ਆਪਣੇ ਜਿੱਤ ਦਾ ਦਾਅਵਾ ਕਰਦੀਆਂ ਨੇ, ਤੇ ਇਹਦਾ ਪਤਾ ਕਿਸੇ ਨੂੰ ਹੈ ਨਹੀਂ ਆ ਵੀ ਕੀ ਕਿੰਨੇ ਜਿੱਤਣਾ ਵਾ ਕਿੰਨੇ।
ਬਿਲਕੁਲ ਬਿਲਕੁਲ। ਹੂੰ
ਇਹ ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਲੋਕਾਂ ਦੀ ਵਿਚਾਰ ਆ ਤੇ ਉਸੇ ਤਰ੍ਹਾਂ ਵੋਟਾਂ ਪੈਣੀਆਂ।
ਹੂੰ
ਬਾਕੀ ਨਸ਼ੇ ਦਾ ਮੁੱਦਾ ਜਿਹੜਾ ਨਾ ਪੰਜਾਬ 'ਚ, ਇਹਦੇ ਬਾਰੇ ਸਾਰਿਆਂ ਨੇ ਕਿਹਾ, ਜਦੋਂ ਕਾ- ਕਾਂਗਰਸ ਸਰਕਾਰ ਆਈ ਸੀ ਨਾ ਦੋ ਹਜ਼ਾਰ ਸਤਾਰਾਂ 'ਚ, ਉਹਨਾਂ ਉਹਨਾਂ ਵੀ ਕਿਹਾ ਸੀ ਨਸ਼ਾ ਬੰਦ ਕਰ ਦਾਂਗੇ।
ਹੂੰ ਹੂੰ ਜੀ ਹੂੰ
ਤੇ ਹੁਣ ਆਮ ਆਦਮੀ ਪਾਰਟੀ ਵੀ ਕਹਿੰਦੀ ਸੀ ਦੋ ਹਜ਼ਾਰ ਬਾਈ 'ਚ ਵੀ ਅਸੀਂ ਨਸ਼ਾ ਬੰਦ ਬੰਦ ਕਰ ਦਾਂਗੇ।
ਹੂੰ
ਇਹ ਨਸ਼ਾ ਨਸ਼ਾ ਸਾਨੂੰ ਆਪਣੇ ਆਪ ਨੂੰ ਚਾਹੀਦਾ ਜੀ ਬੰਦ ਕਰਨਾ, ਸਰਕਾਰਾਂ ਕਰਨ ਜਾਂ ਨਾ ਕਰਨ।
ਹੂੰ ਬਿਲਕੁਲ।
ਪਿੰਡ ਦੇ ਵਿੱਚ ਭਾਵੇਂ ਥਾਂ ਥਾਂ ਠੇਕੇ ਖੁੱਲ ਜਾਣ, ਸਾਨੂੰ ਰੱਬ ਨੇ ਦਿਮਾਗ ਨਹੀਂ ਦਿੱਤਾ, ਅਸੀਂ ਨਸ਼ੇ ਕਿਉਂ ਵਰਤੀ ਜਾਂਦੇ ਆ?
ਹੂੰ ਸਹੀ ਹੈ।
ਸਾਡੇ ਨੌਜਵਾਨ ਮੁੰਡਿਆਂ ਨੇ ਕੰਮਕਾਰ ਕੋਈ ਵੀ ਨਹੀਂ ਕਰਦੇ ਤੇ ਕੰਮ ਸਾਰੇ ਛੱਡ ਦਿੱਤੇ ਆ।
ਹੂੰ
ਅਸੀਂ ਚੌਵੀ ਘੰਟੇ ਵੀਹ ਵੀਹ ਘੰਟੇ ਕੰਮ ਕਰਦੇ ਰਹੇ ਆ, ਕੋਈ ਨਸ਼ਾ ਨਹੀਂ ਲਾਗੇ ਆਉਣ ਦਿੱਤਾ।
ਬਿਲਕੁਲ।
ਤੇ ਇਹ ਹੁਣ ਵਿਹਲੜ ਹੈਗੇ ਆ ਤੇ ਵਿਹਲੇ ਵਿਹਲੇ ਨਸ਼ੇ ਵਰਤੀ ਜਾਂਦੇ ਆ, ਨਾ ਕੋਈ ਕੰਮ ਨਾ ਕੋਈ ਕਾਰ।
ਵੇਲੇ ਜੀ ਜੀ
ਇਹਨਾਂ ਨੂੰ ਇਹਨਾਂ ਨੂੰ ਆਪਣੀ ਜਾਨ ਦਾ ਨਹੀਂ ਫਿਕਰ। ਇਹਨਾਂ ਨੂੰ ਇਹ ਸਰਕਾਰ ਦੇ ਉੱਤੇ ਸੁੱਟੀ ਆ ਵੀ ਨਸ਼ਾ ਸਰਕਾਰ ਬੰਦ ਕਰੂ।
ਸਹੀ ਹੈ। ਹੂੰ
ਨਸ਼ਾ ਅਸੀਂ ਆਪਣੇ ਆਪ ਬੰਦ ਕਰੀਏ, ਨਾ ਵਰਤੀਏ।
ਨਾ ਵਰਤੀਏ, ਬਿਲਕੁਲ।
ਇਹ ਤੇ ਇਹ ਤੇ ਇਹ ਤੇ ਸਾਡੀ ਜ਼ਿੰਮੇਵਾਰੀ ਹੈ ਨਾ, ਨਸ਼ਾ ਨਾ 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 ਵਰਤੀਏ, ਨਸ਼ਾ ਮਾੜਾ, ਸਭ ਨੂੰ ਪਤਾ ਵੀ ਨਸ਼ਾ ਮਾੜਾ।
ਹੂੰ ਬਿਲਕੁਲ। ਹੂੰ ਹੂੰ
ਤੇ ਸਰਕਾਰਾਂ ਦੀਆਂ ਜ਼ਿੰਮੇਵਾਰੀਆਂ ਤੇ ਨਿਰੇ ਨਿਰੇ ਸਰਕਾਰਾਂ ਤੇ ਵੀ ਨਾ ਨਾ ਕੁਛ ਸੁੱਟ ਕੇ ਹੋਣਾ ਸੀ। ਲੋਕ ਆਂਦੇ ਸਰਕਾਰਾਂ ਹੀ ਸਾਨੂੰ ਸਭ ਕੁਝ ਦੇਈ ਜਾਣ, ਸਰਕਾਰਾਂ ਵੀ ਇੰਨਾ ਕੁਝ।
ਹੂੰ
ਹੁਣ ਰੋਡਵੇਜ ਪੰਜਾਬ 'ਚ ਜਨਾਨੀਆਂ ਫ੍ਰੀ ਸਫ਼ਰ ਕਰਨ ਡਈਆਂ ਵਾ।
ਹੂੰ
ਤਿੰਨ ਸੌ ਯੂਨਿਟ ਮਹੀਨੇ ਦਾ ਭਗਵੰਤ ਮਾਨ ਨੇ ਬਿੱਲ ਮਾਫ ਕੀਤਾ ਵਾ।
ਵਾਹ।
ਤੇ ਜਿਹੜਾ ਜਿਹੜਾ ਸੰਕੋਚ ਨਾਲ ਬਾਲਦਾ ਹੈ ਨਾ, ਛੇ ਸੌ ਯੂਨਿਟ ਦੋ ਮਹੀਨਿਆਂ ਦੀ ਮਾਫ ਆ, ਜਿਹੜਾ ਸੰਕੋਚ ਨਾਲ ਕੰਟਰੋਲ ਨਾਲ ਬੱਤੀ ਬਾਲਦਾ ਉਹਨੂੰ ਬਿੱਲ ਵੀ ਨਹੀਂ ਆਉਣ ਡਿਆ।
ਹੂੰ ਹੂੰ
ਤੇ ਜਨਾਨੀਆਂ ਸਫ਼ਰ ਵੀ ਮੁਫਤ ਕਰਨ ਡਈਆਂ। ਤੇ ਹੁਣ ਸਰਕਾਰ ਫਿਰ ਸਾਨੂੰ ਦਾਲ ਵੀ ਦੇ ਦੇ, ਪ੍ਰਸ਼ਾਦੇ ਵੀ ਦੇ ਦੇ, ਅਸੀਂ ਤਾਂ ਕੁਝ ਵੀ ਨਾ ਕਰੀਏ, ਅਸੀਂ ਤਾਂ ਵੀ ਕੁਝ ਵੀ ਨਾ ਕਰੀਏ।
ਬਿਲਕੁਲ।
ਤੇ ਕੁਝ ਨਾ ਕੋਈ ਸਰਕਾਰ ਫਿਰ ਇੰਨਾ ਖਰਚਾ ਕਿੱਥੋਂ ਪੂਰਾ ਕਰੇ?
ਹੂੰ ਹੂੰ
ਸਰਕਾਰ ਪੈਸੇ ਕਿੱਥੋਂ ਆਉਣਗੇ?
ਜੀ।
ਸਭ ਕੁਝ ਸਾਨੂੰ ਫ੍ਰੀ ਮਿਲ ਜੂਗਾ ਤੇ ਸਰਕਾਰਾਂ ਦੀ ਜ਼ਿੰਮੇਵਾਰੀ ਵੀ ਨਹੀਂ, ਕੋਈ ਨਾ ਕੋਈ ਸਾਡੀ ਜ਼ਿੰਮੇਵਾਰੀ ਵੀ ਹੈ ਨਾ।
ਹੂੰ ਹੂੰ
ਨਸ਼ਾ ਅਸੀਂ ਆਪਣੇ ਆਪ ਰੋਕੀਏ, ਆਪਣੇ ਬੱਚਿਆਂ ਨੂੰ ਸਮਝਾਈਏ ਨਸ਼ਾ ਨਾ ਵਰਤਣ, ਇਹ ਤਾਂ ਹੈ ਨਾ ਜੀ।
ਹੂੰ ਚਲੋ ਇਹ ਇਹ ਤਾਂ ਵੱਡਾ ਮੁੱਦਾ।
ਸਰ
ਇੱਕ ਇੱਕ ਨਾ ਰੇਤ ਦਾ ਵੀ ਬੜਾ ਰੌਲਾ ਪਾਉਣ ਡਿਆ, ਕਹਿੰਦੇ ਰੇਤ ਕਹਿੰਦੇ ਅਸੀਂ ਪੰਜ ਸੌ ਰੁਪਏ ਕਰ ਦਿੱਤੀ ਜੀ, ਪਰ ਰੇਤ ਦਾ ਰੇਟ ਅੱਜ ਵੀ ਉੱਥੇ ਹੀ ਹੈ।
ਰੇਟ ਦਾ ਰੇਟ ਇਹ ਇਹ ਮਾਈਨਿੰਗ ਨਹੀਂ ਕਿ ਰੁਕੀ ਜੀ, ਇਹ ਓਨੀ ਦੀ ਓਨੀ ਆ। ਰੇਟ ਰੇਤ ਦਾ ਰੇਤ ਰੇਟ ਓਨੇ ਦਾ ਓਨਾ ਹੀ ਆ, ਓਨੀ ਓਨੀ ਮਤਲਬ ਸੈਂਕੜਾ ਜਿਹੜਾ ਵਾ ਉਹ ਛੇ ਹਜ਼ਾਰ, ਬਾਹਠ ਸੌ, ਇਕਾਹਠ ਸੌ, ਬਾਹਠ ਸੌ ਨੂੰ ਸੈਂਕੜਾ ਰੇਤ ਮਿਲਦੀ ਆ।
ਹੂੰ ਹੂੰ
ਅੱਗੇ ਵੀ ਇੰਨੀ ਮਿਲਦੀ, ਹੁਣ ਵੀ ਇੰਨੀ ਮਿਲਦੀ ਆ।
ਹੂੰ
ਇਹਦੇ ਬਾਰੇ ਕੋਈ ਕਿਸੇ ਤੋਂ ਕੰਟਰੋਲ ਨਹੀਂ ਹੋਇਆ, ਕੋਈ ਕੰਟਰੋਲ ਨਾ ਕਾਂਗਰਸ ਵਾਲਿਆਂ ਤੋਂ ਹੋਇਆ, ਨਾ ਹੁਣ ਇਹਨਾਂ ਤੋਂ ਹੋਇਆ ਵਾ।
ਕੋਈ ਕੰਟਰੋਲ ਨਹੀਂ ਹੋਇਆ। ਹੂੰ ਇੱਕ ਆਸ ਆਸ ਲੱਗਦੀ ਵੀ ਆਮ ਆਦਮੀ ਪਾਰਟੀ ਰੋਕ ਸਕਦੀ ਇਸ ਚੀਜ਼ ਨੂੰ।
ਹਾਂ, ਇਹ ਨਹੀਂ ਜੀ, ਆਖਦਾ ਹੁਣ ਸਾਨੂੰ ਕੀ ਪਤਾ ਵਾ, ਆਖਦਾ ਕੀ ਪਤਾ।
ਹੂੰ
ਪਰ ਇਹ ਗੱਲ ਹੈਗੀ ਹੁਣ ਦੂਜੀਆਂ ਪਾਰਟੀਆਂ ਆਮ ਆਦਮੀ ਪਾਰਟੀ ਦੇ ਉੱਤੇ ਕਰੀ ਜਾਂਦੀਆਂ ਵਾ। ਆਮ ਆਦਮੀ ਪਾਰਟੀ ਨੇ ਆਂਦੇ ਪੰਜਾਬ ਪੰਜਾਬ ਬਚਾਓ, ਪੰਜਾਬ ਬਚਾਓ, ਤੇ ਪੰਜਾਬ ਹੁਣ ਵੇਖੋ ਨੇ ਤੇ ਦੋ ਸਾਲਾਂ ਦੇ ਆਏ ਆ।
ਹੂੰ
ਆਮ ਆਦਮੀ ਪਾਰਟੀ ਦਾ ਰਾਜ ਤਾਂ ਆਇਆ ਦੋ ਸਾਲ ਹੋਏ ਅਜੇ।
ਬਿਲਕੁਲ ਬਿਲਕੁਲ।
ਇਹਨਾਂ ਨੇ ਕੀ ਪੰਜਾਬ ਦਾ ਕਿੰਨਾ ਕੁ ਵਿਗਾੜਤਾ? ਸੱਤਰ ਸਾਲ ਹੋ ਗਏ ਮੁਲਕ ਆਜ਼ਾਦ ਹੋਏ ਨੂੰ, ਤੀਹ ਸਾਲ ਅਕਾਲੀਆਂ ਨੇ ਰਾਜ ਕੀਤਾ ਤੇ ਤੀਹ ਸਾਲ ਕਾਂਗਰਸ ਵਾਲਿਆਂ ਨੇ ਕੀਤਾ।
ਹੂੰ ਹੂੰ
ਤੇ ਇਹ ਹੁਣ ਇਹਨਾਂ ਨੂੰ ਇਹਨਾਂ ਦੇ ਦੋਸ਼ ਲਾਈ ਜਾਂਦੇ, ਪਾਰਟੀਆਂ ਦੇ ਇੱਕ ਦੂਜੀ ਦੇ ਵਿਰੋਧੀ ਧਿਰ ਇੱਕ ਦੂਜੀ ਤੇ ਦੋਸ਼ ਲਾਈ ਜਾਂਦੇ ਆ।
ਬਿਲਕੁਲ।
ਤੇ ਇਹ ਤੇ ਇਸੇ ਤਰ੍ਹਾਂ ਹੀ ਰੌਲਾ ਰੱਪਾ ਚੱਲਦਾ ਰਹਿੰਦਾ ਵਾ।
ਹੂੰ
ਚੋਣਾਂ ਵੇਲੇ ਥੋੜਾ ਜ਼ਿਆਦਾ ਹੁੰਦਾ ਵਾ, ਮੁੜ ਕੇ ਇਸੇ ਤਰ੍ਹਾਂ ਹੀ ਮੁੜ ਕੇ ਸਭ ਪਾਰਟੀਆਂ ਮਤਲਬ ਆਪਣਾ ਆਪਣਾ ਦਾਅਵਾ ਕਰਦੀਆਂ।
ਹੂੰ
ਅੱਗੇ ਵੇਖੋ ਲੋਕੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਈ ਜਾਂਦੇ ਆ, ਆਹੋ ਆਹੋ ਕਰੀ ਜਾਂਦੇ ਆ।
ਹੂੰ
ਵੋਟ ਜਿੱਥੇ ਕਿਸੇ ਦਾ ਮਨ ਬਣਿਆ ਉੱਥੇ ਕਿਸੇ ਨੇ ਪਾ ਦੇਣੀ ਆ।
ਲੋਕ ਢਿੱਡ ਨਹੀਂ ਦੇ ਰਹੇ ਕੀ ਕਰ।
ਆਹ ਲੋਕ ਇਸ ਤਰ੍ਹਾਂ ਢਿੱਡ ਨਹੀਂ ਦਿੰਦੇ ਕਿਸੇ ਨੂੰ ਵੀ ਕਿਹਦੇ ਨਾਲ ਤੁਰਨਾ ਵਾ।
ਹੂੰ ਹੂੰ ਅੱਛਾ, ਪਹਿਲਾਂ ਇੱਕ ਚੀਜ਼ ਹੋਰ ਹੁੰਦੀ ਸੀ ਵੀ ਪਹਿਲਾਂ ਜ- ਜਿਹੜਾ ਪਿੰਡ ਦਾ ਮੋਤਬਾਰ ਜਿੱਦਾਂ ਨੰਬਰਦਾਰ ਹੁੰਦਾ ਸੀ ਜਾਂ ਸਰਪੰਚ ਹੁੰਦਾ ਸੀ ਜਾਂ ਕੋਈ ਹੋਰ ਮੋਤਬਾਰ ਜਿਹੜੇ ਚੌਧਰੀ ਬਣਾਏ ਹੁੰਦੇ ਸੀ ਪਿੰਡਾਂ ਦੇ ਪੁਰਾਣੇ ਹਨਾ, ਉਹ ਕਹਿਣਾ ਵੀ ਉਹਨੇ ਉਂਗਲ ਫੇਰ ਦੇਣੀ ਵੀ ਯਾਰ ਆਹ ਇਲਾਕਾ ਮੇਰਾ ਹਨਾ, ਪੁਰਾਣਾ ਸਮਾਂ ਹੁੰਦਾ ਸੀ ਨਾ ਇਦਾਂ।
ਹਾਂਜੀ,
ਤੇ ਹੁਣ ਹੁਣ ਉਹ ਚੀਜ਼ ਨਹੀਂ ਹੈਗੀ। ਹੁਣ ਨਾ ਕੋਈ ਮੈਂਬਰ ਦੇ ਆਖੇ ਪਾਉਂਦਾ, ਨਾ ਕੋਈ ਸਰਪੰਚ ਦੇ ਆਖੇ ਪਾਉਂਦਾ, ਉਹ ਆਪਣੀ ਮਰਜ਼ੀ ਨੇ ਮਰਜ਼ੀ ਕਰਦੇ ਲੋਕ।
ਹੁਣ ਤੇ ਇੱਕ ਘਰ ਦੇ ਵਿੱਚ ਇਤਫਾਕ ਨਹੀਂ ਆਇਆਗਾ ਜੀ।
ਬਿਲਕੁਲ।
ਲੜਕਾ ਜਿਹੜਾ ਵਾ ਉਹ ਆਮ ਆਦਮੀ ਪਾਰਟੀ ਨੇ ਤੁਰਿਆ ਫਿਰਦਾ ਵਾ, ਤੇ ਉਹ ਜਿਹੜਾ ਉਹਨੇ ਅੰਮ੍ਰਿਤ ਛਕਿਆ, ਉਹ ਆਂਹਦਾ ਮੈਂ ਅਕਾਲੀਆਂ ਨੂੰ ਪਾਉਣੀ ਆ।
ਹੂੰ ਜੀ।
ਤੇ ਜਨਾਨੀਆਂ ਦੀਆਂ ਅਸੀਂ ਤੇ ਸਾਡਾ ਕਿਰਾਇਆ ਮਾਫ, ਅਸੀਂ ਆਮ ਆਦਮੀ ਪਾਰਟੀ ਨੂੰ ਪਾਉਣੀ ਆ। ਇਹ ਜਿੰਨੇ ਜੀਤ ਓਨੀਆਂ ਹੀ ਮਤਲਬ ਪਾਰਟੀਆਂ ਵਾ, ਓਨੀਆਂ ਹੀ ਪਾਰਟੀਆਂ ਵਾ।
ਉਹਨੀਆਂ ਵੋਟਾਂ।
ਕੋਈ ਕਿਸੇ ਦੇ ਦੂਜਾ ਮੇਰਾ ਕੰਟਰ ਕਿਸੇ ਦੀ ਗੱਲ ਨਹੀਂ, ਵੱਡੇ ਦੀ ਨਹੀਂ ਮੰਨਦੇ ਇਹਦੇ ਅਮ, ਨੰਬਰਦਾਰ ਤੇ ਦੂਰ ਦੀ ਗੱਲ ਰਹੀ, ਨੰਬਰਦਾਰ ਸਰਪੰਚ ਦਾ ਦੂਰ ਦੀ ਗੱਲ ਰਹੀ।
ਨਹੀਂ, ਪਹਿਲਾਂ ਹੁੰਦਾ ਸੀ ਨਾ ਏਦਾਂ।
ਉਹ ਪਹਿਲਾਂ ਇਹ ਤਾਂ ਵੱਡੇ ਜ- ਪਹਿਲਾਂ ਪ- ਜਦੋਂ ਵੋਟਾਂ ਆਉਂਦੇ ਸੀ ਨਾ ਪ- ਪੰਚਾਇਤ ਦੀਆਂ ਵੀ, ਤੇ ਜਿਹੜੇ ਬੱਚੇ ਹੁੰਦੇ ਸੀ ਉਹ ਆਂਦੇ ਸੀ ਸਾਡੇ ਬਜ਼ੁਰਗ ਆ ਨਾ, ਤੇ ਬਜ਼ੁਰਗ ਜਿੱਧਰ ਆਖੂਗਾ ਅਸੀਂ ਉਧਰ ਹੀ ਪਾਉਣੀ ਆ, ਬਜ਼ੁਰਗ ਨੂੰ ਪੁੱਛ ਲਓ, ਜਿੱਧਰ ਬਜ਼ੁਰਗ ਆਖੂਗਾ ਉਹਨੂੰ ਉਧਰ ਅਸੀਂ ਵੋਟਾਂ ਪਾਉਣੀਆਂ।
ਹਾਂ, ਉਧਰ ਪਾਉਣੀ ਆ। ਬਿਲਕੁਲ। ਹਾਂ, ਉਧਰ ਸਾਰੇ ਯਾਦ।
ਹੁਣ ਤਾਂ ਸਾਰੇ ਯਾਦ ਆ, ਕੋਈ ਕਿਸੇ ਬੰਨੇ ਤੁਰਿਆ ਫਿਰਦਾ, ਕੋਈ ਕਿਸੇ ਬੰਨੇ ਤੁਰਿਆ ਫਿਰਦਾ।
ਹੁਣ ਨੌਜਵਾਨ ਪੀੜ੍ਹੀ ਕਹਿੰਦੀ ਸੀ ਅੰਮ੍ਰਿਤਪਾਲ ਨੂੰ ਪਾਉਣੀ ਆ।
ਨੌਜਵਾਨ ਪੀੜ੍ਹੀ ਨਹੀਂ ਕਿਸੇ ਨੌਜਵਾਨ ਪੀੜ੍ਹੀ ਨਹੀਂ ਕਿਸੇ ਦੀ ਗੱਲ ਮੰਨਦੀ, ਉਹਨਾਂ ਦੀ ਆਪਣੀ ਮਰਜ਼ੀ ਆ, ਜਿੱਧਰੋਂ ਉਹਨਾਂ ਮਰਜ਼ੀ, ਵੱਡਿਆਂ ਦੀ ਨਹੀਂ ਮੰਨ
ਨਹੀਂ ਮੰਨਦੀ।
ਇਹ ਆ ਵੀ ਜੇ ਕੋਈ ਐਮਐਲਏ ਜਿੱਤ ਜਾਂਦਾ,
ਮੰਨਦੀ। ਤੇ
ਜੀ।
ਉਹ ਨਹੀਂ ਕਿਸੇ ਪਿੰਡ ਚ ਆਉਂਦਾ। ਜੇ ਐਮਪੀ, ਅਸੀਂ ਕਈਆਂ ਐਮਪੀਆਂ ਨੂੰ ਵੋਟਾਂ ਪਾਈਆਂ, ਹਜੇ ਤੱਕ ਸ਼ਕਲ ਨਹੀਂ ਵੇਖੀ ਨਾ।
ਹਾਂ, ਸ਼ਕਲ ਨਹੀਂ ਵੇਖੀ, ਖਾਸ ਕਰਕੇ ਡਿੰਪੇ ਦੀ ਤੇ ਬਿਲਕੁਲ ਨਹੀਂ ਵੇਖੀ।
ਇਹ ਹਾਂ, ਤੇ ਨਾ ਆ ਐਮਐਲਏ ਅਜੇ ਤੱਕ ਸਾਡੇ ਪਿੰਡ ਨਹੀਂ ਆਇਆ, ਦੋ ਸਾਲ ਹੋ ਗਏ ਆ, ਨਾ ਅਜੇ ਤੱਕ ਨਹੀਂ ਆਇਆ।
ਅੱਛਾ, ਤੁਹਾਨੂੰ ਸਭ ਨਹੀਂ ਆਏ। ਅੱਛਾ ਅੱਛਾ ਅੱਛਾ। ਬਾਬਾ ਜੀ, ਤੁਸੀਂ ਰਹਿ ਗਏ, ਹੁਣ ਤੁਸੀਂ ਕੋਈ ਗੱਲਬਾਤ ਦੱਸੋ ਵੀ ਕਿਹਨੂੰ ਪਾਉਣੀ ਚਾਹੀਦੀ ਵੋਟ?
ਦੱਸੋ ਜੀ, ਜੋ ਇਹਨਾਂ ਨੇ ਗੱਲ ਕੀਤੀ ਉਹ ਮੈਂ ਕਰਨੀ ਵੀ ਕੋਈ ਕਿਸੇ ਦੇ ਦੱਸਦਾ ਨਹੀਂ, ਨਾ ਪਿਓ ਨੂੰ ਪੁੱਤ ਦੱਸਦਾ ਤੇ ਨਾ ਪੁੱਤ ਪਿਓ ਨੂੰ ਦੱਸਦਾ, ਸਾਰੇ ਆਪੋ ਆਪਣੇ ਤੁਰੇ ਫਿਰਦੇ ਆ।
ਅੱਛਾ ਅੱਛਾ। ਤੁਹਾਡੇ ਸਮੇਂ ਵੀ ਇਦਾਂ ਹੁੰਦਾ ਸੀ ਜਦੋਂ ਤੁਹਾਡੀ ਉਮਰ, ਤੁਸੀਂ ਆਪਣੇ ਬਾਪੂ ਦੇ ਆਖੇ ਲਾ ਕੇ ਪਾਈ ਕਿ ਬੀਬੀ ਦੇ ਆਖੇ ਪਾਈ? ਇਹ ਸੱਚੀ ਦੱਸਣਾ ਜੀ।
ਮੈਂ ਤਾਂ ਵੋਟ ਹੀ ਹੁਣ ਦੋ ਤਿੰਨ ਸਾਲਾਂ ਦੀ ਪਾਉਣ ਲੱਗਾ, ਮੈਂ ਤਾਂ ਵੋਟ ਹੀ ਨਹੀਂ ਪਾਈ। ਮੈਂ ਮੁਲਾਜ਼ਮ ਸੀ, ਮੁਲਾਜ਼ਮ ਸੀ, ਮੈਂ ਡਿਊਟੀ ਤੇ ਰਿਹਾ।
ਵੋਟ ਪਾਈ। ਅੱਛਾ, ਮੁਲਾਜ਼ਮ ਸੀਗੇ।
ਹਾਂਜੀ
ਅੱਛਾ, ਘਰ ਦੇ ਵਿੱਚ। ਅੱਛਾ, ਮੈਨੂੰ ਇਹ ਗੱਲ ਦੱਸੋ ਵੀ ਬੀਬੀ ਆਖੇ ਲੱਗਦੀ ਹੈ ਕਿ ਨਹੀਂ?
ਹਾਂਜੀ।
ਬੀਬੀ ਤੁਹਾਡੇ ਆਖੇ ਲੱਗ ਕੇ ਵੋਟ ਪਾਉਂਦੀ ਕਿ ਨਹੀਂ?
ਸਾਰੇ ਵੋਟ ਆਖੇ ਲੱਗ ਕੇ ਪਾਉਂਦੇ, ਪਰ ਕੋਈ ਕਿਸੇ ਨੂੰ ਢਿੱਡ ਨਹੀਂ ਦਿੰਦਾ ਵੀ ਕਿਹਨੂੰ ਪਾਉਣੀ ਆ ਕਿੰਨੇ ਨਹੀਂ ਪਾਉਣੀ।
ਹੂੰ। ਬੀਬੀ ਵੀ ਨਹੀਂ ਦੱਸਦੀ?
ਨਾ, ਕੋਈ ਨਹੀਂ ਕਿਸੇ ਨੂੰ ਦੱਸਦਾ, ਅੱਜ ਕੱਲ੍ਹ ਜ਼ਮਾਨਾ ਹੀ ਇਹੋ ਜਿਹਾ।
ਅੱਛਾ, ਆਹ ਤੇ ਬੜੀ ਮਾੜੀ ਗੱਲ ਕਿ ਵੀ ਬੀਬੀ ਵੀ ਵੋਟ ਦੇ।
ਹੂੰ।
ਹਾਂਜੀ ਬਾਬਾ ਜੀ, ਕੀ ਕਹਿਣਾ ਜੀ? ਪਹਿਲਾਂ ਆਪਣਾ ਨਾਮ ਦੱਸ ਦਿਓ, ਨਾਂ ਦੱਸ।
ਵਾਹਿਗੁਰੂ ਜੀ ਕਾ ਖਾਲਸਾ। ਸਰਦਾਰ ਮੰਗਲ ਸਿੰਘ।
ਹਾਂਜੀ।
ਤੇ ਇਹ ਮਤਲਬ ਵੋਟਾਂ ਦਾ ਇਦਾਂ ਵਾ ਵੀ ਕੋਈ ਕਿਸੇ ਦੀ ਮੰਨਦਾ ਨਹੀਂ, ਨਾ ਕੋਈ ਤਾਂ ਤਾਂ ਨਹੀਂ ਮੰਨਦੇ ਵੀ ਐਮ ਐਲ ਏ ਨਹੀਂ ਆਉਂਦਾ, ਐਮ ਪੀ ਨਹੀਂ ਆਉਂਦਾ।
ਹੂੰ ਹੂੰ ਹੂੰ
ਉਦੋਂ ਆਉਂਦੇ ਆ ਜਦੋਂ ਵੋਟਾਂ ਦਾ ਮੂੰਹ, ਮਤਲਬ ਵੋਟਾਂ ਪਾਉਣੀਆਂ ਹੁੰਦੀਆਂ, ਹਾਂ, ਉਦੋਂ ਆਉਂਦੇ ਆ, ਅੱਗੋਂ ਪਿੱਛੋਂ ਕਿਤੇ ਇਹ ਵਿਖਾਈ ਵੀ ਨਹੀਂ ਦਿੰਦੇ।
ਪਾਉਣੀਆਂ ਹੁੰਦੀਆਂ ਜਦੋਂ। ਬਿਲਕੁਲ। ਹੂੰ
ਤੇ ਲੋਕ ਵੀ ਆਪਦੀ ਮਰਜ਼ੀ ਕਰਦੇ ਆ, ਕੋਈ ਅਕਾਲੀਆਂ ਨੂੰ ਮੰਨਦਾ, ਕੋਈ ਆਮ ਪਾਰਟੀ ਨੂੰ ਮੰਨਦਾ, ਕੋਈ ਇਹ ਕਾਂਗਰਸ ਨੂੰ ਮੰਨਦਾ।
ਹੂੰ ਹੂੰ
ਤੇ ਹੁਣ ਨਵੀਂ ਪਾਰਟੀ ਆ ਗਈ ਆ, ਉਹ ਜਿਹੜੀ ਨਵੀਂ ਪੀੜ੍ਹੀ ਆ ਜਾਂ ਉਹ ਆਂਦੇ ਅਸੀਂ ਇੱਧਰ ਜਾਣਾ, ਪਰ ਮਾਹੌਲ ਖਰਾਬ ਹੋਣਾ, ਉਹ ਵੇਖੀ ਜੂ ਜੋ ਹੋਊ ਵੇਖੀ ਜੂ।
ਹੂੰ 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 ਬਿਲਕੁਲ ਬਿਲਕੁਲ। ਘਰ ਦੇ ਵਿੱਚ ਲੜਾਈ ਪੈ ਗਈ ਆ, ਮੁੰਡੇ ਕੁਛ ਕਹਿੰਦੇ ਤੇ ਬਾਪੂ ਕੁਛ ਕਹਿੰਦਾ।
ਲੜਾਈ ਪੈ ਗਈ, ਬਾਪੂ ਕੁਛ ਕਹਿੰਦਾ ਹੈ।
ਜਨਾਨੀਆਂ ਤਦ ਨਹੀਂ ਮੰਨਦੀਆਂ, ਉਹਨਾਂ ਜਦੋਂ ਕੰਮ ਆਖਿਆ ਬੰਦੇ ਨੂੰ ਤੇ ਉਹ ਗਿਆ ਤੇ ਉਹਨੇ ਗਾੜੀ ਆਖਣਾ ਵੀ ਉਹ ਹੈਗਾ ਹੀ ਨਹੀਂ ਇੱਥੇ।
ਹਾਂ। ਹੂੰ ਉਹ ਹੈਗਾ ਨਹੀਂ ਇੱਥੇ।
ਆਹ, ਤੇ ਜਨਾਨੀਆਂ ਆਂਦੀਆਂ ਅਸੀਂ ਇਹਨੂੰ ਵੋਟ ਕਾਹਦੀ ਪਾਉਣੀ ਆ?
ਹੂੰ ਵੀ ਕੋਈ ਮਤਲਬ ਮੈਂਬਰ ਸਰਪੰਚ ਆਖਦੇ ਤੇ ਬਾਹਰੋਂ ਆਖਦੇ ਵੀ ਘਰ ਨਹੀਂ ਹੈਗਾ ਉਹ, ਇਹੀ ਗੱਲ ਕਰ ਰਹੇ ਹੋ ਨਾ?
ਆਹ ਇਹੋ ਜੇ ਕੋਈ ਐਮ ਐਲ ਏ ਵੀ ਆਉਂਦਾ ਤੇ ਉਹਦੇ ਘਰ ਜਾ ਕੰਮ ਨੂੰ, ਤੇ ਉਹਨਾਂ ਵੀ ਆਖਣਾ ਵੀ ਉਹ ਸੁੱਤਾ ਜਾਂ ਉਹ ਗਿਆ ਕਿਤੇ।
ਹੂੰ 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 ਅੱਛਾ ਬਾਪੂ ਜੀ, ਮੈਂ ਤੁਸੀਂ ਲੇਟ ਆਏ, ਮੈਂ ਤਾਂ ਇਹਨਾਂ ਨੂੰ ਵੀ ਸਵਾਲ ਕੀਤਾ, ਤੁਹਾਨੂੰ ਵੀ ਇੱਕ ਸਵਾਲ ਕਰਾਂ ਵੀ ਜਦੋਂ ਪਹਿਲਾਂ ਕਿਤੇ ਮੰਤਰੀ ਕੋਈ ਆਉਂਦਾ ਹੁੰਦਾ ਨਾ ਪਿੰਡ 'ਚ, ਇੱਕ ਚਾਅ ਹੁੰਦਾ ਵੀ ਅਸੀਂ ਆਪਣੇ ਮੰਤਰੀ ਨੂੰ ਸੁਣਨ ਜਾਣਾ, ਪਰ ਹੁਣ ਤਾਂ ਕਦੀ ਕਿਸੇ ਨੂੰ ਪੁੱਛਿਆ ਹੀ ਨਹੀਂ ਵੀ ਉਹ ਜਿੱਥੇ ਕੋਈ ਆਇਆ ਤਾਂ।
ਪਹਿਲੋਂ ਪੁਰਾਣੀ ਗੱਲ ਮੈਂ ਦੱਸਦਾ, ਸਾਡੇ ਪਿੰਡ ਪ੍ਰਤਾਪ ਸਿੰਘ ਕੈਰੋਂ ਆਇਆ।
ਜੀ। ਆਹ
ਉਹ ਸਾਰੇ ਇਲਾਕੇ 'ਚ ਫਿਰਦਾ, ਸਾਰੇ ਜੱਟਾਂ ਦੇ ਘਰ ਵੀ, ਸਾਰੇ ਘਰਾਂ 'ਚ।
ਹਾਂ, ਥੋੜ੍ਹਾ
ਇੱਕ ਬਹੁਤ ਹੀ ਗਰੀਬ ਘਰ ਗਿਆ ਉਹ।
ਜੀ ਜੀ।
ਉਹ ਜਾ ਕੇ ਜਦੋਂ ਬੈਠਾ ਤੇ ਆਂਦਾ ਮੈਂ ਪਾਣੀ ਪੀਣਾ, ਤੇ ਲੱਗੀ ਆ।
ਹੂੰ ਇਹ ਕੈਰੋਂ ਸਾਹਿਬ, ਸੁਰਿੰਦਰ ਸਿੰਘ ਕੈਰੋਂ,
ਕੈਰੋਂ ਸਾਹਿਬ, ਪ੍ਰਤਾਪ ਸਿੰਘ ਕੈਰੋਂ ਜੀ,
ਪ੍ਰਤਾਪ ਸਿੰਘ
ਹਾਂ, ਪ੍ਰਤਾਪ ਸਿੰਘ ਕੈਰੋਂ,
ਪ੍ਰਤਾਪ ਸਿੰਘ ਕੈਰੋਂ, ਹਾਂਜੀ। ਉਹ ਭੱਜੇ ਗਏ ਜਿਹੜੇ ਮੋਹਤਬਾਰ ਸੀ ਪਾਣੀ ਲਿਆਉਣੇ, ਉਹਨਾਂ ਨਹੀਂ ਨਹੀਂ ਇਸੇ ਘਰੋਂ ਪੀਣਾ, ਗਰੀਬ ਘਰੋਂ ਪੀਣਾ।
ਹਾਂ। ਅੱਛਾ, ਗਰੀਬ ਘਰੋਂ ਪੀਣਾ, ਵਾਹ।
ਉਸ ਟਾਈਮ ਸੋਚ ਹੀ ਉਹਨਾਂ ਦੀ।
ਆਹ
ਪਰ ਹੁਣ ਜਿਹੜੇ ਆ ਹੁਣ ਤੇ ਉੱਥੋਂ ਹੀ ਆਖਦੇ ਆ ਕੁਰਸੀਆਂ ਤੇ ਬਹਿ ਕੇ ਲੈਣੀ ਆ, ਤੇ ਜਾਂ ਵੋਟਾਂ ਉਦੋਂ ਦੇ ਆਉਂਦੇ ਆ ਜਦੋਂ ਕਿਤੇ ਮੌਕਾ ਹੁੰਦਾ ਵੋਟ ਲੈਣ ਦਾ, ਅੱਗੋਂ ਪਿੱਛੋਂ ਉਹ ਧਿਆਨ ਨਹੀਂ ਦਿੰਦੇ।
ਹਾਂ। ਹੂੰ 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 ਹੂੰ
ਕੈਰੋਂ ਸਾਹਿਬ, ਮੈਂ ਕੈਰੋਂ ਸਕੂਲ 'ਚ ਪੜ੍ਹਦਾ ਰਿਹਾ, ਹਰ ਸ਼ਨੀਚਰ ਜਾਂ ਐਤ ਸੋਮਵਾਰ ਇੱਕ ਵਾਰ ਜ਼ਰੂਰ ਆਉਂਦਾ ਸਕੂਲ 'ਚ, ਤੇ ਕੋਈ ਗਾਰਡ ਨਹੀਂ ਹੁੰਦੀ, ਕੁਛ ਨਹੀਂ।
ਸਕੂਲ ਚ, ਵਾਹ। ਹੂੰ
ਅੱਜ ਕੱਲ੍ਹ ਦੇ ਮੰਤਰੀ ਪੰਦਰਾਂ ਪੰਦਰਾਂ ਸੌ, ਹਜ਼ਾਰ ਹਜ਼ਾਰ, ਪੰਜ ਪੰਜ ਸੌ ਸਿਕਿਉਰਟੀ ਗਾਰਡ ਰੱਖੀ ਫਿਰਦੇ ਆ।
ਰੱਖੀ ਫਿਰਦੇ, ਬਿਲਕੁਲ।
ਕੀ ਡਰ ਆ ਇਹਨਾਂ ਨੂੰ?
ਹੂੰ
ਦੱਸੋ ਇਹਨਾਂ ਨੂੰ ਕੀ ਡਰ ਆ?
ਹੂੰ
ਜਿਹੜਾ ਬੰਦਾ ਚੰਗਾ
ਤੇ
ਇੱਕ ਮਿੰਟ, ਗੱਲ ਪੂਰੀ ਹੋ ਲੈਣ ਦਿਓ, ਫਿਰ ਤੁਹਾਡੇ ਕੋਲ ਆਉਣਾ।
ਕੰਮ ਕਰਦਾ ਉਹਨੂੰ ਡਰ ਹੀ ਕੋਈ ਨਹੀਂ।
ਮਤਲਬ ਜੇ ਡਰ ਆ ਤੇ ਹੁਣ ਵੋਟਾਂ ਮੰਗਣ ਕੀ ਲੈਣ ਆਉਂਦੇ ਜੇ?
ਹਾਂ ਹਾਂ, ਬਿਲਕੁਲ, ਹਾਂ।
ਜੇ ਡਰ ਆ ਤੇ ਵੋਟਾਂ ਲੈਣ ਕੀ ਕਰਨ ਨੂੰ ਆਉਂਦੇ ਜੇ?
ਹੂੰ ਹੂੰ ਹਾਂ, ਜਿਹਦੀ ਮਰਜ਼ੀ ਉਹ ਪਾ ਦੂਗਾ।
ਆਪਦਾ ਉੱਥੇ ਬੈਠੇ ਰਹੋ, ਸਿਕਿਉਰਟੀ ਉੱਥੇ ਰੱਖੋ, ਜਿਹਦੀ ਮਰਜ਼ੀ ਉਹ ਪਾ ਦੂਗਾ।
ਹਾਂ, ਬਿਲਕੁਲ।
ਤੇ ਲੋਕ ਵੀ ਆਪਣੀ ਅੱਜ ਕੱਲ੍ਹ ਆਪਣੀ ਮਰਜ਼ੀ ਕਰਦੇ ਆ, ਕੋਈ ਕਿਸੇ ਦੀ ਨਹੀਂ ਮੰਨਦਾ।
ਹਾਂ
ਜਿੱਧਰ ਕਿਸੇ ਦਾ ਮਨ ਮਿਲਿਆ ਉਧਰ ਵੋਟ ਪਾਉਣੀ ਆ।
ਹਾਂ ਹਾਂ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਗੱਲ ਰੱਖੋ ਜੀ।
ਇਹ ਜੇ ਹੁਣ ਜਨਾਨੀ ਦੀ ਤੁਸੀਂ ਗੱਲ ਕੀਤੀ ਆ, ਜਨਾਨੀ ਇੱਧਰ ਤਾਂ ਤੁਰੀ ਫਿਰਦੀ ਵੀ ਜੇ ਜਨਾਨੀ ਨੂੰ ਕੰਮ ਹੈ ਕੋਈ ਤੇ ਉਹਨਾਂ ਆਦਮੀ ਨੂੰ ਘੱਲਣਾ ਆਪਣੇ ਨੂੰ ਵੀ ਆਹ ਕੰਮ ਆਪਾਂ ਨੂੰ ਘਰ ਦਾ ਤੇ ਚੱਲੀਏ, ਤੇ ਜਦੋਂ ਜਾਣਾ ਤੇ ਅੱਗੇ ਕਿਸੇ ਨੇ ਮਿਲਣਾ ਹੀ ਨਹੀਂ ਜਾਂ ਹੋਣਾ ਹੀ ਨਹੀਂਗਾ।
ਜੀ। ਹਾਂ, ਬਿਲਕੁਲ। ਹੂੰ ਹੂੰ
ਤੇ ਉਹ ਵੀ ਫਿਰ ਜਿਹਦਾ ਕਿਤੇ ਮਨ ਆ, ਜਿੱਥੇ ਕਿਸੇ ਦਾ ਕੰਮ ਹੋਇਆ ਉਹਨੇ ਉੱਥੇ ਜਾਣਾ, ਭਾਵੇਂ ਕੋਈ ਜਿੰਨਾ ਮਰਜ਼ੀ ਆਖੇ ਜਾਏ, ਜਿੱਥੇ ਕਿਸੇ ਦਾ ਮਨ ਆ ਉਹਨੇ ਉੱਥੇ ਟਿਕਿਆ ਵਾ।
ਹੂੰ ਸਹੀ ਹੈ। ਮਤਲਬ ਕਹਿਣ ਦਾ ਭਾਵ ਵੀ ਕੰਮ ਬੰਦਿਆਂ ਨੇ ਲੈਣੇ ਤੇ ਬੰਦਿਆਂ ਦੇ ਕਰਾਉਣਾ ਕੰਮ।
ਆਹੋ, ਤੇ ਬੰਦਿਆਂ ਨੇ ਜਿੱਥੇ ਉਹਨਾਂ ਦਾ ਮਨ ਟਿਕਿਆ ਉੱਥੇ ਵੋਟ ਉਹਨਾਂ ਪਾਉਣੀ, ਭਾਵੇਂ ਜਿਹਨੂੰ ਮਰਜ਼ੀ ਆਖੀ ਜਾ ਤੂੰ ਉਹਨੂੰ ਪਾ, ਤੂੰ ਇਹਨੂੰ ਪਾ, ਜਿੱਥੇ ਮਨ ਕਿਸੇ ਦਾ ਉੱਥੇ ਪਾਉਣੀ।
ਹੂੰ ਹੁਣ ਚੁਣਾਵੀ ਮਾਹੌਲ ਕੀ ਆ, ਹੁਣ ਕਿੱਧਰ ਨੂੰ ਗੱਲ ਜਾਂਦੀ, ਕੋਈ ਪਤਾ ਲੱਗਦਾ ਕਿ ਨਹੀਂ ਭਲਾ?
ਨਾ ਕੋਈ ਨਹੀਂ, ਹੁਣ ਵੀ ਲੋਕਾਂ ਦੇ ਮਨ ਹੀ ਆ ਵੀ ਜਿੱਥੇ ਟਿਕੇ ਉੱਥੇ ਉਹਨਾਂ ਵੋਟ ਪਾਉਣੀ, ਕਿਸੇ ਨੂੰ ਕੋਈ ਪਤਾ ਨਹੀਂ ਵੀ ਕਿੱਥੇ ਪਾਉਣੀ ਕਿਸੇ ਨੂੰ।
ਹੂੰ ਅੱਛਾ ਬਾਪੂ ਜੀ, ਕੋਈ ਅੰਮ੍ਰਿਤਪਾਲ ਦਾ ਇਫੈਕਟ ਹੈਗਾ ਕਿਤੇ ਪਿੰਡ ਦੇ ਵਿੱਚ?
ਸਾਡੇ ਪਿੰਡ 'ਚ ਤੇ ਹੈ ਨਹੀਂ, ਦੋ ਚਾਰ ਬੰਦੇ ਆਉਣਗੇ, ਪੰਜ ਦਸ ਹੋਣਗੇ।
ਅੱਛਾ, ਨਹੀਂ ਹੈਗਾ। ਅੱਛਾ ਅੱਛਾ ਅੱਛਾ।
ਸਾਡੇ ਪਿੰਡ 'ਚ ਤੇ ਹੈ ਨਹੀਂ, ਹੋਰ ਆਸੇ ਪਾਸੇ ਕਹਿ ਨਹੀਂ ਸਕਦੇ।
ਠੀਕ ਆ।
ਹਾਂਜੀ, ਸਾਡੇ ਪਿੰਡ ਭਿੱਖੀਵਿੰਡ 'ਚ ਤੇ ਨਹੀਂ ਹੈ।
ਹੂੰ
ਤੇ ਉਹਦੇ ਕਹਿਣ ਕਰਕੇ ਹੁਣ ਚਲੋ ਉਹ ਗੱਲ ਨਹੀਂ ਕਹਿਣੀ ਚਾਹੀਦੀ, ਪਰ ਮਤਲਬ ਹਿੰਦੂ ਲੋਕ ਸਹਿਮੇ ਹੋਏ ਆ।
ਨਹੀਂ ਨਹੀਂ, ਕਰੋ ਜਿਹੜੀ ਗੱਲ ਕਰਨ ਵਾਲੀ ਹੈ। ਹੂੰ ਹੂੰ ਅੰਮ੍ਰਿਤਪਾਲ ਦਾ ਕਰਕੇ ਹਿੰਦੂ ਲੋਕ ਸਹਿਮੇ ਹੋਏ ਆ।
ਹਾਂਜੀ ਹਾਂ, ਸਹਿਮੇ ਹੋਏ ਆ।
ਹੂੰ
ਬਾਕੀ ਉਹ ਮਰਜ਼ੀ ਆ, ਲੋਕਾਂ ਦੀ ਮਰਜ਼ੀ, ਜਿੱਧਰ ਵੋਟ ਪਾਉਣੀ ਆ ਉਹਨਾਂ ਦਾ ਆਪ ਦੀ ਚੁਆਇਸ ਆ।
ਹੂੰ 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 ਹੂੰ
ਹਾਂਜੀ, ਅੱਗੇ ਜਿਸ ਤਰ੍ਹਾਂ ਹੋਊ ਵੇਖੀ ਜਾਊ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂ ਹਾਂਜੀ।
ਬਾਪੂ ਜੀ, ਇੱਕ ਆਖਰੀ ਸਵਾਲ, ਕਿਵੇਂ ਮਾਹੌਲ ਕਿਸੇ ਨੂੰ ਜਾਂਦਾ ਨਜ਼ਰ ਆ ਰਿਹਾ? ਇਧਰਲੇ ਪਾਸੇ ਹੋ ਸਰ।
ਮਾਹੌਲ ਇਸ ਤਰ੍ਹਾਂ ਜੀ, ਹੁਣ ਅੱਗੇ ਤੇ ਸਾਡੇ ਹਲਕੇ ਦੇ ਵਿੱਚੋਂ ਨਾ, ਹਲਕਾ ਸੀ ਪਹਿਲਾਂ ਤਰਨਤਾਰਨ, ਹੁਣ ਖਡੂਰ ਸਾਹਿਬ ਹੋਇਆ, ਤੇ ਪਾਰਲੀਮੈਂਟ ਚੋਣ ਦਾ ਕਈ ਵਾਰ ਇੱਕ ਲੱਖ ਤੇ ਸੱਤਰ ਪਝੱਤਰ ਹਜ਼ਾਰ ਵੋਟ ਤੇ ਸਿਮਰਨਜੀਤ ਸਿੰਘ ਮਾਨ ਹੋਣੀ ਜਿੱਤੇ ਸੀ।
ਹੂੰ ਜੀ।
ਹੁਣ ਐਤਕੀ ਸਾਨੂੰ ਇੰਜ ਜਾਪਦਾ ਵੀ ਲੱਖਾਂ ਵਾਲੀ ਗੱਲ ਨਹੀਂ ਹੈਗੀ, ਮੁਕਾਬਲਾ ਬੜਾ ਫਸਵਾਂ ਹੈ,
ਹੂੰ ਤਾਂ ਕੋਣਾ ਮੁਕਾਬਲਾ ਰਹੂ?
ਤਕੋਣਾ ਮੁਕਾਬਲਾ ਰਹੂ। ਅਕਾਲੀ ਪਾਰਟੀ, ਆਮ ਆਦਮੀ ਪਾਰਟੀ ਤੇ ਕਾਂਗਰਸ, ਇਹਨਾਂ ਦਾ ਤਕੋਣਾ ਮੁਕਾਬਲਾ ਰਹੂਗਾ।
ਅਕਾਲੀ ਦਲ, ਕਾਂਗਰਸ। ਹਾਂ
ਹਜ਼ਾਰਾਂ ਦਾ ਵਾ ਥੋੜੇ ਵਾਲੇ ਨਾਲ, ਮਤਲਬ ਐ ਫਸਵਾਂ ਮੁਕਾਬਲਾ ਹੋਊਗਾ ਅੰਦਾਜ਼ਾ।
ਹੂੰ ਕਾਂਗਰਸ ਹੈਗੀ, ਕਾਂਗਰਸ ਹੈਗੀ ਦੌੜ ਚ ਇਸ ਵੇਲੇ?
ਹਾਂਜੀ, ਕਾਂਗਰਸ ਵੀ ਹੈਗੇ ਆ ਲੋਕ, ਕਾਂਗਰਸ ਨਾਲ ਵੀ ਹੈਗੇ ਆ।
ਕਾਂਗਰਸ ਹੈਗੀ ਦੌੜ ਚ ਇਸ ਵੇਲੇ? ਹੂੰ ਅੰਮ੍ਰਿਤਪਾਲ ਦਾ ਮੁਕਾਬਲਾ ਨਹੀਂ ਮੰਨਦੇ?
ਕਾਂਗਰਸ ਅੰਮ੍ਰਿਤਪਾਲ ਦਾ ਵੀ ਹੁਣ ਨਵੀਂ ਨਵਾਂ ਮੁੰਡਾ ਵਾ, ਜੇ ਕੀ ਪਤਾ ਵਾ ਮਤਲਬ ਕੀ ਲੋਕਾਂ ਦਾ ਰੁਝਾਨ ਆ ਅਜੇ ਅਜੇ ਮਤਲਬ ਕਿਉਂਕਿ ਕੋਈ ਲੋਕਾਂ ਦੇ ਵਿੱਚ ਵਿਚਰਿਆ ਨਹੀਂ ਨਾ ਬਹੁਤਾ ਅਜੇ।
ਹੂੰ ਹਾਂ, ਇਹ ਤਾਂ ਗੱਲ ਬਿਲਕੁਲ।
ਆ ਇਹ ਤਾਂ ਗੱਲ ਹੈ, ਕਿਉਂਕਿ ਬਾਕੀ ਪਾਰਟੀਆਂ ਦੇ ਲੀਡਰ ਜਿਹੜੇ ਆ ਉਹਨਾਂ ਦੇ ਉਹਨਾਂ ਦੀ ਜਿਹੜੀ ਸਰਕਾਰੀ ਮਸ਼ੀਨਰੀ ਉਹਨਾਂ ਨਾਲ ਵੀ ਵਾਕਫੀ ਆ, ਕਿਉਂਕਿ ਅਕਾਲੀ ਪਾਰਟੀ ਵੀ ਪੁਰਾਣੀ ਪਾਰਟੀ ਆ, ਕਾਂਗਰਸ ਵੀ ਪੁਰਾਣੀ ਪਾਰਟੀ ਆ, ਤੇ ਆਮ ਆਦਮੀ ਪਾਰਟੀ ਹੁਣ ਮੌਜੂਦਾ ਉਹਨਾਂ ਦਾ ਰਾਜ ਆ ਸਰਕਾਰ ਪੰਜਾਬ ਦੇ ਵਿੱਚ, ਤੇ ਉਹਨਾਂ ਦੇ ਥੋੜੀ ਬਾਹਲੀ ਵਾਕਫੀ ਆ।
ਹੂੰ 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 ਹੂੰ
ਤੇ ਇਹ ਮਤਲਬ ਅੰਮ੍ਰਿਤਪਾਲ ਦੀ ਅਜੇ ਮਤਲਬ ਲੋਕਾਂ ਵਿੱਚ ਵਿਚਰਨ ਤੋਂ ਬਿਨਾਂ ਲੋਕਾਂ ਦੇ ਨਾਲ ਉਹ ਮਤਲਬ ਬਣਦਾ ਨਹੀਂ ਨਾ, ਆਣ ਜਾਣ ਲੋਕਾਂ ਨਾਲ ਵਿਹਾਰ ਨਹੀਂ ਬਣਦਾ।
ਜੀ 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 ਨਾਲੇ ਵੈਸੇ ਵੀ ਅੰਦਰੋਂ ਜੇਲ੍ਹ ਚੋਂ ਕਿੰਨਾ ਕੁ ਵਿਚਰੂਗਾ?
ਤੇ ਅੱਜ ਆਹੋ ਜੇਲ੍ਹ ਚ ਨਾਲੇ ਉਹ ਬੰਦ ਆ ਅਜੇ, ਤੇ ਲੋਕਾਂ ਵਿੱਚ ਵਿਚਰਿਆ ਹੀ ਮਤਲਬ ਵੋਟ ਬਣਦੀ ਹੈ ਨਾ, ਕੋਈ ਪਿੰਡਾਂ ਵਿੱਚ ਆਉਣ ਲੀਡਰ ਤੇ ਇਹ ਆ ਆ ਆਹੋ ਸਾਡੇ ਹਲਕੇ ਵਿੱਚ ਇਹ ਆ ਵੀ ਫਸਵਾਂ ਮੁਕਾਬਲਾ ਹੀ ਆ, ਆ ਥੋੜੀਆਂ ਵੋਟਾਂ ਤੇ ਜਿੱਤਣਗੇ ਜਿਹੜਾ ਜਿਹੜਾ ਬੰਦਾ ਵੀ ਜਿੱਤੂਗਾ, ਆ ਲੱਖਾਂ ਵਾਲੀ ਗੱਲ ਨਹੀਂ ਆ।
ਹੂੰ ਵੋਟ ਬਣ, ਇਹ ਵੀ ਇਫੈਕਟ ਰਹਿ ਸਕਦਾ ਵੀ ਅੰਦਰੋਂ ਬੰਦਾ ਜਿਹੜਾ ਲੜ ਰਿਹਾ ਉਹਦਾ ਕੀਤਾ ਕਿੱਦਾਂ ਦਾ ਫਸਵਾ ਮੁਕਾਬਲਾ ਜਿਹੜਾ ਵੀ ਜਿੱਤਦਾ। ਜੀ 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 ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ।
ਹੂੰ ਮਿਹਰਬਾਨੀ ਮਿਹਰਬਾਨੀ।
ਸੋ ਸੰਗਤ ਜੀ, ਅੱਜ ਦੀ ਵੀਡੀਓ ਅਸੀਂ ਭਿੱਖੀਵਿੰਡ ਦੇ ਵਿੱਚੋਂ ਤੁਹਾਨੂੰ ਦਿਖਾ ਰਹੇ ਹਾਂ ਤੇ ਅਸੀਂ ਸੱਥਾਂ ਦੇ ਵਿੱਚ ਜਾ ਰਹੇ ਹਾਂ, ਲੋਕਾਂ ਦੀ ਰਾਏ ਲੈ ਰਹੇ ਹਾਂ, ਲੋਕ ਕੀ ਸੋਚਦੇ ਨੇ, ਆਉਣ ਵਾਲਾ ਚੁਣਾਵੀ ਮਾਹੌਲ ਜਿਹੜਾ ਕਿਸ ਤਰ੍ਹਾਂ ਦਾ ਰਹੇਗਾ। ਇਹ ਬਜ਼ੁਰਗ ਬਾਬੇ ਭਿੱਖੀਵਿੰਡ ਦੇ ਵਿੱਚ ਬੈਠੇ ਨੇ, ਪਤਾ ਨਹੀਂ ਕਿੰਨੇ ਵਾਰੀ ਇਹਨਾਂ ਨੇ ਐਮਪੀ ਬਣਾਏ, ਕਿੰਨੀ ਵਾਰੀ ਇਹਨਾਂ ਨੇ ਐਮਐਲਏ ਬਣਾਏ। ਪੁਰਾਣੇ ਤਜਰਬੇ ਦੀਆਂ ਗੱਲਾਂ ਅਸੀਂ ਤੁਹਾਨੂੰ ਦੱਸੀਆਂ ਕਿ ਮੰਤਰੀ ਕਿਵੇਂ ਆਪਣੇ ਵੋਟਰਾਂ ਨੂੰ ਲੁਭਾਉਣ ਵਾਸਤੇ ਉਦੋਂ ਤਾਂ ਉਹਦੇ ਜਦੋਂ ਚੁਣਾਵੀ ਮਾਹੌਲ ਬਣਦਾ, ਪਰ ਜਦੋਂ ਵੋਟਾਂ ਪੈ ਜਾਂਦੀਆਂ ਨੇ ਆਲ ਓਵਰ ਤਾਂ ਇਹੀ ਨਿਕਲ ਕੇ ਆਉਂਦਾ ਕਿ ਬਾਅਦ ਦੇ ਵਿੱਚ ਕੋਈ ਨਹੀਂ ਪੁੱਛਦਾ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹਨਾਂ ਹੀ ਜੁੜੇ ਰਹੋ ਸਾਡੇ ਨਾਲ Surkhab Tv. ਧੰਨਵਾਦ।